ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਅੱਜ ਦਾ VLOG ਤੁਹਾਨੂੰ ਕਿਵੇਂ ਲੱਗਿਆ? Like, comment and share ਜ਼ਰੂਰ ਕਰਿਓ ਐਂਡ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਲੈ ਭਿੰਡੀਆਂ ਵੀ ਚੀਰ ਦਿਆਂ ਕਿਰਾ, ਫਿਰ ਜੇ ਵੇਲੇ ਨਾਲ ਸਬਜ਼ੀ ਚੀਰੀ ਹੋਵੇ ਨਾ, ਫਿਰ ਵੇਲੇ ਨਾਲ ਬਣ ਜਾਂਦੀ ਆ। ਹੱਥ ਨੇ
ਭਿੰਡੀਆਂ ਚ ਲੈ ਆ ਲੈ ਲੈ ਭੈਣੇ ਅਖਬਾਰ, ਇਹਦੇ ਨਾਲ ਨਾ ਕਰਦ ਜੀ ਪੁੰਜੀ ਜਾਂਦੀ ਆ।
ਲਿਆ।
ਖੇਤੋਂ ਆਈਆਂ ਇਹ ਭਿੰਡੀਆਂ ਕੱਲ?
ਨਹੀਂ ਨਹੀਂ, ਖੇਤੋਂ ਨੀ, ਖੇਤੋਂ ਤਾਂ ਸਾਰਾ ਮੱਚੀਆਂ ਵੱਲਾਂ ਬੁੱਲਾਂ, ਗਰਮੀ ਵਾਲੀ ਪੈਂਦੀ ਆ।
ਹੂੰ, ਹਾਂ, ਮੀਂਹ ਨੀ ਨਾ ਆਇਆ ਐਤਕੀ।
ਆਹੋ, ਮੀਂਹ ਨਹੀਂ ਤੇ ਆਹ ਕੱਦੂ ਕੁੱਦੂ ਦੀਆਂ ਵੱਲਾਂ ਕੱਲ ਮੈਨੂੰ ਦੱਸੀ ਜਾਣ, ਇਹਨੇ ਸਾਰੀਆਂ ਹੀ ਮੱਚ ਗਈਆਂ ਤੇ ਤਾਂ ਹੀ ਦਾ ਕੱਦੂ ਆਖੇ ਬਾਹਲੇ ਮਹਿੰਗੇ ਹੋਏ ਪਏ, ਖਣੀ ਸੱਠ ਖਣੀ ਸੱਤਰ ਹੋਏ ਪਏ ਆਂਦੇ ਕੱਦੂ ਤਾਂ।
ਹੂੰ, ਦੱਸ ਕੀ ਕਰੂ ਕੋਈ।
ਹੋ ਤੇ ਹੋਰ ਇੰਨਾ ਮਹਿੰਗਾਈ ਹੋਈ ਪਈ, ਅੱਗੇ ਕੋਈ ਸਿਆਣ ਦਾ ਨਹੀਂ ਹੁੰਦਾ ਕੱਦੂਆਂ ਨੂੰ, ਅੱਜ ਕੱਲ ਦਸ ਰੁਪਈਏ ਹੁੰਦੇ ਆ। ਸਾਰੀ ਸਬਜ਼ੀ ਮਹਿੰਗੀ ਆ, ਭਿੰਡੀਆਂ ਤਾਂ ਆਪ ਮਹਿੰਗੀਆਂ ਆਈਆਂ ਹੋਣਗੀਆਂ, ਮੈਂ ਪੁੱਛਿਆ ਤਾਂ ਹੈ ਨਹੀਂ ਕੀ ਰੇਟ ਲੈ ਕੇ ਆਏ ਆ।
ਤੇ ਨਾ ਕੇ ਆਈ, ਆ ਜਾ ਪੁੱਤ, ਬਹਿ ਜਾ ਇੱਥੇ ਜਸਮੀਤ।
ਨਹੀਂ ਮੰਮੀ ਜੀ, ਬਸ ਮੈਂ ਅੰਦਰ ਹੀ ਬਹਿ ਜਾਣੀ ਹੈ।
ਲੈ ਕੁੜੇ, ਇਹ ਆਪਣੇ ਨਾਲ ਬਹਿਣਾ ਪਸੰਦ ਹੀ ਨਹੀਂ ਕਰਦੀ ਹੈ।
ਹਾਂ, ਕੋਈ ਨਾ, ਹਜੇ ਨਾ ਇਹਨੂੰ ਸਾਲ ਡੂਢ ਸਾਲ ਹੀ ਹੋਇਆ ਇਹਨੂੰ, ਹੌਲੀ ਹੌਲੀ ਲੱਗ ਜੂਗੀ ਕੱਲੇ।
ਬਸ ਕੰਮ ਕਰਕੇ ਅੰਦਰ, ਕੰਮ ਕਰਕੇ ਅੰਦਰ, ਨਹੀਂ ਅਗਲਾ ਕੋਲੇ ਬਹਿ ਜਾਂਦਾ ਵੀ ਲੈ ਆਪਾਂ ਗੱਲਾਂ ਬਾਤਾਂ ਕਰਗੇ।
ਚੱਲ ਕੋਈ ਨਾ, ਤੂੰ ਵੀ ਨਾ ਬਾਹਲਾ ਐਂ ਕਰਿਆ ਕਰ, ਬਾਹਲੀਆਂ ਨਾਲੋਂ ਚੰਗੀ ਆ ਆਪਣੀ ਵਹੁਟੀ ਹੈਂ, ਲੋਕਾਂ ਦਾ ਤਾਂ ਬੁਰਾ ਹਾਲ ਹੈ ਤੂੰ ਵੀ। ਚੱਲ ਕੋਈ ਨਾ, ਹੌਲੀ ਹੌਲੀ ਆਪਣੇ ਦੇ ਵਿੱਚ ਰਚ ਮਿਚ ਜਾਊਗੀ, ਹਜੇ ਆਈ ਆ ਨਾ, ਹਜੇ ਹੌਲੀ ਹੌਲੀ ਧੀ ਪੁੱਤ ਜੀ ਲਾਉਂਦਾ।
ਹੂੰ,
ਹਾਂ, ਐ ਤਾਂ ਚੱਲ ਸਾਲ ਡੂਢ ਸਾਲ ਹੋ ਗਿਆ, ਹੁਣ ਇਹਨੂੰ ਬੈਠਣਾ ਚਾਹੀਦਾ ਸੀ।
ਆਹੋ
ਤੇ ਚੱਲ ਕੋਈ ਨਾ, ਕਿਸੇ ਦਾ ਕਿਵੇਂ ਮਤਾ ਹੁੰਦਾ, ਕਿਸੇ ਦਾ ਕਿਵੇਂ, ਪਰ ਫਿਰ ਵੀ ਮੈਂ ਇਹਨੂੰ ਕਈਆਂ ਗੱਲਾਂ 'ਚ ਵੇਹਨੀ ਆ, ਚੰਗੀ ਆ। ਨਾ ਤਾਂ ਕਦੇ ਇਹ ਆਏ ਹਜੇ ਤੱਕ ਮੂਹਰੇ ਬੋਲੀ ਆ, ਹਾਂ, ਤੇ ਨਾ ਕਿਤੇ ਆਏ ਵੀ ਬਾਹਲਾ ਜਾਂਦੀ ਆਉਂਦੀ ਆ।
ਹਾਂ, ਆਹੋ ਇਹ ਤਾਂ ਹੈ ਪਰ
ਹਾਂ, ਜਿਵੇਂ ਕਹਿ ਦੇ ਉਵੇਂ ਹੀ ਕਰ ਲੈਂਦੀ ਆ ਗੱਲ ਨੂੰ।
ਚਲ ਠੀਕ ਆ, ਆਪਦਾ ਕੰਮ ਕਰਕੇ ਬਹਿ ਜਾਂਦੇ ਅੰਦਰ ਫਿਰ।
ਹਾਂ, ਅੰਦਰ ਬਹਿ ਜਾਂਦੀ। ਚੱਲ ਕੋਈ ਨਾ, ਹੁਣ ਜੇ ਆਪਾਂ ਕਹੀਏ ਵੀ ਆਪਾਂ ਦੋਨੇ ਭੈਣਾਂ ਭੈਣਾਂ ਆਏ ਤੇ ਦਰਾਣੀ ਜਠਾਣੀ ਆ, ਆਏ ਆਪਣੇ ਵਾਂਗੂ, ਹੁਣ ਨਾ ਹੁਣ ਕੁੜੀਆਂ ਆਪਣੇ ਵਾਂਗੂ ਕੰਮ ਕਰਦੀਆਂ।
ਨਾ ਨਾ ਨਾ, ਬਸ ਸਾਨੂੰ ਜਿਹੜਾ ਕਰ ਲਿਆ ਵਧੀਆ।
ਹਾਂ, ਹੋਰ ਜਿੰਨਾ ਕੁ ਕਰਦੀ ਆ ਉਨਾ ਕੁ ਵਧੀਆ ਬਸ। ਐਵੇਂ ਨਾਲੇ ਜੇ ਬਾਹਲਾ ਧੀ ਪੁੱਤ ਨੂੰ ਟੋਕਾਂਗੇ, ਐਵੇਂ ਮੂਹਰੇ ਬੋਲਣ ਲਾਉਣੀ ਆ, ਲੋੜ ਹੀ ਨਹੀਂ, ਜਿੰਨਾ ਚਿਰ ਹੁੰਦਾ ਉਹਨਾਂ ਚਿਰ ਕਰੀ ਜਾਂਦੇ ਆ।
ਹਾਂ ਬੇਟੇ, ਠੀਕ ਹੋ? ਠੀਕ ਹੈ। ਹੁਣ ਹੁਣੇ ਆਇਆ ਸੀ ਮੈਂ ਤਾਂ, ਆ ਮੋਟਰਸਾਈਕਲ ਹੀ ਖਲਿਆਰਿਆ ਹਜੇ। ਹਾਂ ਹਾਂ, ਠੀਕ ਹੈ। ਹੋਰ ਪਿੰਡ ਦਾ ਠੀਕ ਠਾਕ ਹਾਲ ਆ? ਬਾਲ ਬੱਚੇ ਠੀਕ ਹੈ? ਆ ਲੈ, ਤੇਰੀ ਮੰਮੀ ਨਾਲ ਗੱਲ ਕਰ ਲਾ। ਸੌਖਤੀ ਪਾ।
ਬਾਹਲੀ ਗਰਮੀ ਆ, ਲਿਆ ਪਾਣੀ।
ਲਿਆਉਣੀ ਲਿਆਉਣੀ ਆ ਜੀ, ਆ ਲਓ। ਅੱਛਾ ਅੱਛਾ, ਓਕੇ।
ਬੁਰਾ ਬੁਰਾ ਹਾਲ ਹੋਇਆ ਪਿਆ। ਰੱਬ ਕਿਹੜਾ ਮੀਂਹ ਪਾਉਂਦਾ, ਬੱਦਲ ਜੇ ਆ ਜਾਂਦੇ ਉੱਠ ਜਾਂਦੇ।
ਹੂੰ, ਨਾ ਕੋਈ ਨਾ ਪੁੱਤ, ਜਿਵੇਂ ਤੂੰ ਕਹੇਂਗੀ ਅਸੀਂ ਉਵੇਂ ਹੀ ਕਰਾਂਗੇ। ਨਾ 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 ਨਾ, ਖਰਚੇ ਵੱਲ ਨਹੀਂ, ਜਿਵੇਂ ਤੂੰ ਕਹੇਂਗੀ, ਜਿੰਨਾ ਤੂੰ ਕਹੇਂਗੀ ਓਨਾ ਹੀ ਲੈ ਕੇ ਆਵਾਂਗੇ ਅਸੀਂ ਸਾਰਾ। ਹਾਂ ਨਾ ਪੁੱਤ, ਇਹ ਦਿਨ ਰੋਜ਼ ਰੋਜ਼ ਆਉਂਦੇ, ਮਸਾਂ ਸਾਨੂੰ ਦੇਣ ਆਇਆ।
ਭਿੰਡੀਆਂ ਬਣਾਈ ਜਾਂਦੇ।
ਹਾਂ ਹਾਂ ਹਾਂ,
ਖੇਤ ਤਾਂ ਆਪ ਕੋਈ ਸਬਜ਼ੀ ਖਤਮ ਹੋ ਗਈਆਂ ਸਾਰੀਆਂ ਮਾਚੀਆਂ ਬੱਲਾਂ।
ਠੀਕ ਆ ਠੀਕ ਆ ਠੀਕ ਆ।
ਹੂੰ, ਮੀਂਹ ਪਊਗਾ ਫੇਰ ਚੱਲਣਗੇ।
ਹਾਂ ਨਹੀਂ ਕੋਈ ਨਾ ਪੁੱਤ, ਅਸੀਂ ਨਾ ਸਾਰੇ ਤੇਰੇ, ਹਾਂ ਹੁਣੇ ਹੀ ਆਏ ਆ ਮੰਡੀੋਂ ਤੇਰੇ ਪਾਪਾ ਵਰਗੇ, ਤੇ ਸਾਰੀ ਗੱਲ ਕਰਕੇ, ਹਾਂ ਰਾਏ ਮਸ਼ਵਰਾ, ਤੇ ਮੈਂ ਤੈਨੂੰ ਫਿਰ ਬੈਕ ਕਾਲ ਲਾਉਂਗੀ, ਠੀਕ ਆ? ਓਕੇ। ਹਾਂ ਅਸੀਂ ਕੋਈ ਨਾ, ਹਜੇ ਟਾਈਮ ਲੱਗ ਜੂਗਾ, ਹਜੇ ਤੇਰਾ ਵੀਰਾ ਵੀ ਪਿੰਦਰ ਵੀ ਆਊਗਾ ਖੇਤੋਂ, ਤੇ ਉਸ ਤੋਂ ਬਾਅਦ ਵਿੱਚ ਅਸੀਂ ਰਾਏ ਕਰਦੇ ਹਾਂ। ਨਾ ਹਾਂ, ਜਿਵੇਂ ਤੂੰ ਕਹੇਂਗੀ ਉਵੇਂ ਹੀ ਕਰਾਂਗੇ ਅਸੀਂ। ਠੀਕ ਆ ਠੀਕ ਆ, ਓਕੇ ਪੁੱਤ।
ਕੀ ਆਂਦੀ ਦੀਪੂ?
ਦੀਪੂ ਨੇ ਕੀ ਕਹਿਣਾ, ਪ੍ਰੋਗਰਾਮ ਆ ਗਿਆ ਆਪਾਂ ਨੂੰ।
ਕਾਹਦਾ ਪ੍ਰੋਗਰਾਮ ਆ ਗਿਆ?
ਤੇ ਹੋਰ ਆਪਣੇ ਦੋਤੇ ਦੀ ਦਸਤਾਰਬੰਦੀ ਆ ਗਈ ਕਹਿੰਦੀ।
ਅੱਛਾ
ਹਾਂ ਕਹਿੰਦੀ ਅਸੀਂ ਕਰਾਉਣਾ ਸਹਿਜ ਪਾਠ, ਤੇ ਮੰਮੀ ਕਹਿੰਦੀ ਮੈਂ ਸੋਨੂੰ ਪਹਿਲਾਂ ਦੱਸਤਾ, ਕਹਿੰਦੀ ਵੀ ਸਾਡੇ ਰਾਇ ਕਰੀ ਜਾਂਦੇ ਆ, ਤੇ ਦਿਨ ਬੰਨ ਕੇ ਕਹਿੰਦੀ ਫੇਰ ਮੈਂ ਸੋਨੂੰ ਦੂਰੀ ਯਾਰ ਫੋਨ ਕਰਦੀ ਆ, ਤੇ ਕਹਿੰਦੀ ਕੋਈ ਟੂਮ ਛੱਲਾ ਲਿਆਇਓ, ਪਾਉਣਾ ਹੀ ਪਊਗਾ।
ਅੱਛਾ ਅੱਛਾ, ਹਾਂ ਚਲੋ ਤਾਂ ਪਾਉਣਾ ਹੀ ਪਊਗਾ ਹੁਣ।
ਤੇ ਮੈਂ ਕਿਹਾ ਕੋਈ ਨਾ ਪੁੱਤ, ਤੂੰ ਖਰਚੇ ਵੱਲ ਨਾ ਦੇਖ, ਜਿੰਨੇ ਜਿਵੇਂ ਤੇਰੀ ਰਾਏ ਆ ਵੀ ਅਸੀਂ ਉਵੇਂ ਹੀ ਕਰਾਂਗੇ।
ਹਾਂ ਹਾਂ ਹਾਂ,
ਤੇ ਮੈਂ ਕਿਹਾ ਉਹ ਮੁੰਡਾ ਖੇਤੋਂ ਆਉਂਦਾ ਪਿੰਦਰ, ਫਿਰ ਆਪਾਂ ਸਾਰੀ ਰਾਏ ਕਰਕੇ ਤੇ ਵੇਹਨੇ ਆ ਫਿਰ ਆਪਾਂ ਕੀ ਕੁਛ ਉਹ ਕਹਿੰਦੀ ਆ।
ਹੂੰ,
ਕਹਿਣਾ ਕੀ ਆ ਉਹਨੇ, ਹੁਣ ਆਪਾਂ ਨੂੰ ਪਤਾ ਹੀ ਆ ਵੀ ਕੀ ਕੁਛ ਲਿਜਾਈਦਾ ਸਾਰਾ ਤਾਂ ਆਪਾਂ ਨੂੰ ਲੀੜਾ ਲੱਤਾ ਲਿਜਾਣਾ ਪਊ ਉਹਦੀ ਸੱਸ ਨੂੰ, ਦਰਾਣੇ ਜਠਾਣੇ ਨੂੰ, ਨਾਨਾ ਨੂੰ, ਤੇ ਫਿਰ ਭਾਈ ਕੋਈ ਤੋਲਾ ਸੋਨੇ ਦਾ ਵੀ ਪਾ।
ਪਤਾ ਹੀ ਆ ਹੁਣ, ਉਹਦਾ ਪਤਾ ਹੀ ਕੀ ਲਿਜਾਈਦਾ, ਉਹ ਤਾਂ ਹੁੰਦਾ ਹੀ ਆ ਫਿਰ ਬੁੜੀਆਂ ਦਾ।
ਹਾਂ ਆਈ ਆ ਫਿਰ, ਤੇ ਉਹ ਆਪਾਂ ਕੋਈ ਨਾ ਵੇਹਨੇ ਆ, ਮੁੰਡਾ ਆਉਂਦਾ ਖੇਤੋਂ ਫਿਰ ਆਪਾਂ ਰਾਏ ਮਸ਼ਵਰਾ ਕਰਦੇ, ਉਹਨਾਂ ਚਿਰ ਆਪਾਂ ਕਰ ਨਹੀਂ ਸਕਦੇ।
ਹੋ ਹੋ ਗਰਮੀ ਬੜੀ ਹੋਈ ਪਈ।
ਆ ਗਿਆ ਖੇਤੋਂ,
ਹਾਂਜੀ ਤਾਇਆ ਜੀ ਆ ਗਏ।
ਹੋਰ ਕਿਵੇਂ
ਲਾਈ ਜਾਂਦੇ ਝੋਨਾ?
ਹਾਂ ਲਾਈ ਜਾਂਦੇ ਆ, ਬੜੀ ਗਰਮੀ ਹੋਈ ਪਈ ਆ ਇਹ ਤਾਂ।
ਆ ਮੈਨੂੰ ਪਾਣੀ ਦੇ
ਕੁਰਸੀ ਲੈ ਲਾ,
ਬਸ
ਗਰਮੀ ਵਾਲੇ ਤਾਂ ਡਿੱਕੇ ਕੱਢੇ ਪਏ। ਜਸਮੀਤ
ਆ ਲਓ ਪਾਣੀ
ਲੈ ਆਇਆ ਕੁਰਸੀ।
ਕੁਰਸੀ ਲੈ ਲਾ ਅੰਦਰੋਂ।
ਮੈਂ ਲਿਆਉਂਗੀ।
ਗਰਮੀ ਬਾਹਲੀ ਹੋਈ ਪਈ ਹੈ ਇਹ ਤਾਂ।
ਗਰਮੀ ਤਾਂ ਡਿੱਕੇ ਕੱਢੇ ਪਏ ਆ, ਤੜਕੇ ਬੱਦਲ ਜੇ ਹੋ ਗਏ ਤੇ ਮੀਂਹ ਪਾਉਂਦਾ ਨੀ।
ਕਿੰਨਾ ਕਿੰਨਾ ਝੋਨਾ ਲਾਤਾ
ਬਸ ਲੱਗੇ ਪਏ ਐ, ਇਹ ਤਾਂ ਥੋੜਾ ਹੀ ਲਾਇਆ, ਥੋੜਾ ਹੀ ਲਾਇਆ, ਗਰਮੀ ਬਾਹਲੀ ਹੈ ਨਾ, ਗਰਮੀ ਬਾਹਲੀ ਕਰਕੇ ਲੱਗਦਾ ਹੀ ਨਿਬੜਦਾ ਹੀ ਨੀ ਕੰਮ।
ਹੈ? ਦੋ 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 ਤਿੰਨ ਕਿੱਲੇ ਲਾਤਾ।
ਹਾਂ ਇਹ ਤਾਂ ਲਾਤਾ, ਦੋ ਕਿੱਲਿਆਂ ਵਾਂਗੂ ਲਾ ਕੇ।
ਉਹ ਵੀ ਵਿਚਾਰੇ ਕੀ ਕਰਨ, ਹਨਾ, ਨਿਬੜਦਾ ਨਹੀਂ ਆਪਣੇ।
ਹੂੰ, ਲਾਈਟ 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 ਤਾਂ ਸਹੀ ਆਈ ਅੱਜ।
ਗਰਮੀ ਬਾਹਲੀ ਜਾਂਦੀ ਹੈ, ਲਾਈਟ ਬਹੁਤ ਆਉਂਦੀ ਹੈ, ਲਾਈਟ ਤਾਂ ਦਿਨੇ ਦਿਨੇ ਹੀ ਆਈ ਜਾਂਦੀ ਹੈ, ਸਾਰਾ ਦਿਨ ਰਹਿੰਦੀ ਹੈ ਲਾਈਟ ਤਾਂ।
ਹਾਂ ਠੀਕ ਹੈ, ਚਲੋ।
ਚਲੋ ਇਹ ਵੀ
ਨਹਿਰ ਦੀ ਵਾਰੀ ਨਾਲ ਵੀ ਕੁਛ ਲੱਗਿਆ ਹੋਊ।
ਹਾਂ ਨਹਿਰ ਦਾ ਪਾਣੀ ਬਹੁਤ ਹੈ ਹੁਣ ਤਾਂ, ਹੁਣ ਤਾਂ ਪੂਰਾ ਆਈ ਜਾਂਦਾ ਪਾਣੀ ਵੀ।
ਹਾਂ, ਚਲੋ।
ਅੱਛਾ ਚਾਹ ਲਿਆ ਜਸਮੀਤ, ਸਾਰਿਆਂ ਦੀ ਕੋਈ ਕਰ ਲਈ ਚਾਹ?
ਲਿਆਓ ਚਾਹ ਲਿਆ ਮੰਮੀ। ਹਾਂਜੀ, ਸਾਰਿਆਂ ਦੀ ਲਾਈ ਜੀ।
ਆਹੋ ਲੈ ਆ ਲੈ ਆ। ਤੇ ਪਿੰਦਰ ਤੂੰ ਖੇਤੋਂ ਆਇਆ, ਚੱਲ ਚੰਗਾ ਹੋ ਗਿਆ ਆ ਗਿਆ। ਮੈਂ ਤੇਰੇ ਨਾਲ ਇੱਕ ਰਾਏ ਕਰਨੀ ਸੀ, ਹੁਣ ਆਪਾਂ ਸਾਰੇ ਬੈਠੇ ਆ।
ਹਾਂਜੀ। ਅੱਛਾ।
ਦੀਸ਼ ਤੂੰ ਵੀ ਆ ਜਾ ਚਾਹ ਲੈ ਕੇ ਬਈ।
ਆਏ ਗਈ।
ਹਾਂ, ਤੇ ਮੈਂ ਇਉਂ ਕਹਿੰਦੀ ਸੀ, ਆਪਣੀ ਉਹਦਾ ਦੀਪ ਦਾ ਫੋਨ ਆਇਆ ਸੀ।
ਅੱਛਾ, ਭੈਣ ਦਾ?
ਹਾਂ,
ਅੱਛਾ।
ਆਪਣੇ ਤਾਂ ਫਤਿਹ ਦੀ ਛਟੀ ਕਰਨੀ ਆ ਉਹਨਾਂ ਨੇ, ਖਰਚਾ ਆ ਗਿਆ ਆਪਾਂ ਨੂੰ ਤਾਂ।
ਅੱਛਾ, ਇੰਨਾ ਵੱਡਾ ਹੋ ਗਿਆ ਉਹ?
ਉਹ ਏਡਾ ਵੱਡਾ ਹੋ ਗਿਆ, ਉਹਦੀ ਦਸਤਾਰਬੰਦੀ ਕਰਨੀ ਆ ਭਾਈ।
ਕਿੰਨਾ ਕਿੰਨਾ ਸੱਤਵੇਂ ਵਰੇ ਚ ਹੋ ਗਿਆ।
ਸੱਤਵੇਂ ਵਰੇ ਚ ਹੋ ਗਿਆ।
ਅੱਛਾ, ਮਿੰਟ 'ਚ ਹੀ ਐਡਾ ਹੋ ਗਿਆ ਨਾ।
ਹਾਂ, ਦਿਨਾਂ ਜਾਂਦਿਆਂ ਨੂੰ ਕੀ ਟਾਈਮ ਲੱਗਦਾ। ਹਾਂ, ਤੇ ਉਹ ਹੁਣ ਦੀਪ ਦਾ ਫੋਨ ਆਇਆ ਸੀ, ਉਹ ਕਹਿੰਦੀ ਮੰਮੀ ਬਈ ਐਂ ਕਰਕੇ ਕਹਿੰਦੀ ਸਹਿਜ ਪਾਠ ਕਰਾਉਣਾ ਅਸੀਂ।
ਅੱਛਾ,
ਤੇ ਮੈਂ ਕਿਹਾ ਜ਼ਰੂਰ ਭਾਈ, ਜਿਵੇਂ ਤੂੰ ਕਹੇਂਗੀ ਅਸੀਂ ਉਵੇਂ ਹੀ ਕਰਾਂਗੇ।
ਠੀਕ ਹੈ।
ਤੇ ਹੁਣ ਆਪਾਂ ਸਾਰੇ ਬੈਠੇ ਆਂ, ਤੇ ਹੁਣ ਸਾਰੇ ਦੱਸੋ ਮੈਨੂੰ, ਦੀਸ਼ ਤੂੰ ਵੀ ਦੱਸ ਵੀ ਆਪਾਂ ਕੀ ਕੀ ਲੈ ਕੇ ਜਾਈਏ। ਲੀੜੇ ਕੱਪੜੇ ਤਾਂ ਆਪਾਂ ਸਾਰੇ ਲੈ ਕੇ ਜਾਣੇ, ਹੱਕ ਬਣਦਾ।
ਹਾਂ, ਹੱਕ ਬਣਦਾ ਹੈ। ਹਾਂ ਹਾਂ।
ਤੇ ਆਪਾਂ ਕੋਈ ਟੂਮ ਵੀ ਪਾ ਕੇ ਆਉਣੀ ਆ, ਖਾਲੀ ਹੱਥ ਨਹੀਂ ਭਾਈ ਆਪਾਂ ਜਾ ਸਕਦੇ।
ਅੱਛਾ, ਠੀਕ ਹੈ, ਠੀਕ ਹੈ।
ਹਾਂ, ਤੇ ਹੁਣ ਇਉਂ ਤੁਸੀਂ ਮੈਨੂੰ ਦੱਸੋ ਵੀ ਆਪਾਂ ਚੈਣੀ ਕਰਾਈਏ, ਕੜਾ ਕਰਾਈਏ ਕਿ ਕੀ ਪਾ ਕੇ ਆਈਏ ਆਪਾਂ? ਹਾਂ ਪਿੰਦਰਾ,
ਕੋਈ ਗੱਲ ਨਹੀਂ, ਤੁਹਾਡੀ ਰਾਏ 'ਚ ਹੀ ਸਾਡੀ ਰਾਏ ਹੈ। ਤਾਂ ਤੁਸੀਂ ਜਿਵੇਂ ਤਾਏ ਜੀ ਕਹਿਣਗੇ ਆਪਾਂ ਉਵੇਂ ਕਰ ਲਾਂਗੇ, ਆਪਾਂ ਨੂੰ ਤਾਂ ਕੋਈ ਗੱਲ ਨਹੀਂ।
ਚੱਲ ਠੀਕ ਆ ਫਿਰ। ਹੁਣ ਕਮਲਜੀਤ ਤੂੰ ਮੈਨੂੰ, ਅੱਛਾ ਠੀਕ ਆ, ਚੱਲ ਪਿੰਦਰਾ। ਕਮਲਜੀਤ ਤੂੰ ਵੀ ਦੱਸ ਬਈ, ਆਪਾਂ ਸਾਂਝਾ ਪਰਿਵਾਰ ਆ, ਜਿਵੇਂ ਸਾਰਿਆਂ ਦੀ ਰਾਏ ਹੋਊਗੀ ਆਪਾਂ ਉਵੇਂ ਹੀ ਕਰਾਂਗੇ।
ਹਾਂ, ਨਹੀਂ ਦੇਖ ਲਓ ਜਿਵੇਂ ਰਾਏ ਆ ਸਾਰਿਆਂ ਦੀ, ਜਿਵੇਂ ਬਾਈ ਕਹਿਣਗੇ ਉਵੇਂ ਹੀ ਕਰ ਲਾਂਗੇ ਹਨਾ, ਆਪਾਂ ਉਹੀ ਚੀਜ਼ ਬਣਾ ਲਾਂਗੇ।
ਠੀਕ ਆ।
ਕੜਾ ਜਾਂ ਚੈਣੀ ਜਿਹੜਾ ਕੁਛ ਬਣਾਉਣਾ ਬਣਾ ਲਓ।
ਚੈਣੀ, ਹਾਂ ਕੜਾ ਆਏ ਆ ਵੀ ਜੇ ਆਪਾਂ ਕੜਾ ਬਣਾਇਆ ਉਹ ਤਾਂ ਛੋਟਾ ਜਿਹਾ ਉਹਦੇ ਹੀ ਪਊਗਾ, ਤੇ ਚੈਣੀ ਆਏ ਆ ਵੀ ਚੱਲ ਆਪਣੀ ਦੀਪ ਵੀ ਪਾ ਲਿਆ ਕਰੂ ਫਿਰ,
ਹਾਂ ਹਾਂ। ਆਹੋ, ਦੋਨੇ ਮਾਂ ਪੁੱਤ ਪਾਲਿਆ ਕਰਨਗੇ ਰਲ ਕੇ।
ਹਾਂ, ਦੋਨੇ ਵਾਪਸ ਪਾਲਿਆ ਕਰਨਗੇ,
ਦੋਨੇ
ਹਾਂ
ਸਹੀ ਗੱਲ ਆ।
ਮਾਂ ਪੁੱਤ ਪਾ ਲਿਆ ਕਰਨਗੇ।
ਹਾਂ ਹਾਂ
ਹਾਂ, ਤੇ ਹੁਣ ਭਾਈ ਖਰਚੇ ਨੂੰ ਆ, ਜੇ ਖਰਚਾ ਹੁਣ ਲੱਖ ਰੁਪਈਆ ਤਾਂ ਕਿਤੇ ਗਿਆ ਨਹੀਂ, ਪੈਸੇ ਤਾਂ ਲੱਗਣਗੇ ਹੀ,
ਹਾਂ
ਚੱਲ ਜਿਹੜੇ ਲੱਗਣਗੇ ਲੱਗਣਗੇ, ਉਹ ਤਾਂ ਫਿਰ ਸਾਰੇ ਲੋਕ ਹੀ ਕਰਦੇ ਆ, ਫਿਰ ਆਪਾਂ ਕਿਹੜਾ
ਹਾਂ।
ਕਰਨਾ ਹੀ ਪੈਣਾ ਧੀਆਂ ਦੀ ਖਾਤਰ।
ਕਰਨਾ ਹੀ ਪੈਣਾ।
ਆਹੋ, ਰੀਤੀ ਰਿਵਾਜ ਹੈ ਇਹਨੂੰ
ਹਾਂ ਹਾਂ
ਹੂੰ।
ਜਿਹੜਾ ਕਰਨਾ ਹੀ ਪੈਣਾ।
ਜਿਹੜਾ ਰੀਤੀ ਰਿਵਾਜ ਆ ਉਹ ਤਾਂ ਕਰਨਾ ਹੀ ਪੈਣਾ।
ਹਾਂ, ਕਰਨਾ ਹੀ ਪੈਣਾ।
ਅੱਛਾ, ਚੈਨੀ ਚੈਨੀ ਠੀਕ ਆ ਮੇਰੇ ਹਿਸਾਬ ਨਾਲ ਤਾਂ।
ਲੈ ਚੈਨੀ ਵਾਲੀ ਤਾਈ ਜੀ ਏਡੀ ਕਿਹੜੀ ਗੱਲ ਹੈ, ਪੂਰਾ ਤਾਂ ਪ੍ਰੋਗਰਾਮ ਹੈ, ਛਾਪ ਛੂਪ ਪਾਇਆ ਉਹ ਨਾ ਕੋਈ।
ਹਾਂ, ਚੈਨੀ ਕਰਾ ਲਓ ਤੂੰ ਲੈ ਕੇ ਭਾਈ
ਹੁਣ ਆਏ ਦੇਖੋ ਤਾਈ ਜੀ, ਚੈਨੀ ਤੇ ਤਾਂ ਹੁਣ ਵੇਖੋ ਕਿੰਨਾ ਡੇਢ ਦੋ ਲੱਖ ਰੁਪਏ ਤੱਕ ਜਾਂਦਾ ਹੈ, ਕੋਈ ਘੱਟ ਤੋਂ ਘੱਟ ਡੇਢ ਦੋ ਤੋਲੇ ਦੀ ਤਾਂ ਪਾਉਂਗੀ।
ਪਊਗੀ ਭਾਈ ਲੱਖ
ਤੇ ਉੱਥੇ ਕਿਹੜਾ ਫਿਰ ਐਡਾ ਵੱਡਾ ਕੋਈ ਪ੍ਰੋਗਰਾਮ ਹੈਗਾ, ਇਹ ਭੋਰਾ ਤਾਂ ਪ੍ਰੋਗਰਾਮ ਹੈ। ਹੁਣੇ ਚੈਨੀਆਂ ਪਾਉਣ ਲੱਗੇ ਫਿਰ ਵਿਆਹਾਂ ਵੇਲੇ ਕੀ ਬਣੂਗਾ?
ਹੋਣਾ ਨਹੀਂ ਪੁੱਤ, ਇਉਂ ਨਹੀਂ ਹੁੰਦਾ। ਜਿਹੜੇ ਸਾਂਝੇ ਘਰ ਹੁੰਦੇ ਆ ਨਾ, ਤੂੰ ਕਹਿੰਦੀ ਆ ਵੀ ਲੱਖ ਲੱਗ ਜੂ, ਸਵਾ ਲੱਖ ਲੱਗ ਜੂ, ਸਾਂਝੇ ਘਰਾਂ ਦੇ ਵਿੱਚ ਲੱਖ ਸਵਾ ਲੱਖ ਦਾ ਪਤਾ ਨਹੀਂ ਲੱਗਦਾ ਹੁੰਦਾ। ਆਪਾਂ ਕਮਾਉਣੇ ਕਾਹਦੀ ਖਾਤਰ ਆ? ਜੇ ਆਪਾਂ ਅੱਡੋ ਅੱਡ ਹੋਈਏ ਪੁੱਤ ਫੇਰ ਉੱਥੇ ਖਰਚਾ ਹੁੰਦਾ। ਇਹ ਤਾਂ ਸਾਂਝੇ ਘਰ 'ਚ ਨਹੀਂ ਪਤਾ ਲੱਗਦਾ ਵੀ ਲੱਖ ਸਵਾ ਲੱਖ ਕਿੱਥੋਂ ਆ ਗਿਆ ਤੇ ਕਿੱਥੇ ਲੱਗ ਗਿਆ।
ਉਹ ਤਾਂ ਹੈ ਤਾਈ ਜੀ, ਪਰ ਫੇਰ ਵੀ ਪ੍ਰੋਗਰਾਮ ਜੇ ਵੱਡਾ ਹੋਊਗਾ ਤੇ ਫੇਰ ਬੰਦਾ ਉਹੇ ਜਿਹੀ ਚੀਜ਼ ਪਾ ਜਾਂਦਾ, ਮਾੜਾ ਮੋਟਾ ਦੇਖਣਾ ਵੀ ਚਾਹੀਦਾ ਨਾ ਆਪਾਂ ਨੂੰ। ਨਿੱਕੇ ਨਿੱਕੇ ਪ੍ਰੋਗਰਾਮਾਂ ਤੇ ਇੰਨੇ ਨਾ ਖਰਚਾ ਕਰਨ ਲੱਗ ਗਏ ਤੇ ਫੇਰ ਤਾਂ ਬਸ ਹੋਇਆ ਹੀ ਖੜਾ ਕੰਮ ਤਾਂ।
ਨਹੀਂ ਪੁੱਤ, ਧੀਆਂ ਦਾ ਮਾਣ ਤਾਣ ਹੁੰਦਾ। ਹੁਣ ਤੁਸੀਂ ਇਉਂ ਦੇਖੋ ਵੀ ਉੱਥੇ ਉਹਦੇ ਕਿੰਨੇ ਰਿਸ਼ਤੇਦਾਰ ਹੋਣਗੇ, ਸਾਰੇ ਰਿਸ਼ਤੇਦਾਰ ਉਹਨਾਂ ਦੇ ਵਧੀਆ ਏ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਉਹ ਕੋਈ ਮਾੜੇ ਮੋਟੇ ਆ। ਕਿੰਨੀ ਜ਼ਮੀਨ ਆਉਂਦੀ ਆ ਕੁੜੀ ਨੂੰ, ਤੇ ਫਿਰ ਸਾਰੇ ਰਿਸ਼ਤੇਦਾਰ ਚੰਗੇ ਹੋਏ ਤੇ ਆਪਾਂ ਉੱਥੇ ਚੰਗੀ ਚੀਜ਼ ਹੀ ਲਿਜਾਂਦੇ ਸੋਹਣੇ ਲੱਗਦੇ ਆ। ਨਾਲੇ ਸੁੱਖ ਨਾਲ ਆਪਣੇ ਕਿਹੜਾ ਪੰਜ ਸੱਤ ਆ।
ਤੁਸੀਂ ਤਾਂ ਤਾਈ ਆਪਦੀ ਮਰਜ਼ੀ ਕਰਨੀ, ਜਿਵੇਂ ਮਰਜ਼ੀ ਕਰ ਲਓ, ਅਸੀਂ ਤਾਂ ਕੁਛ ਨਹੀਂ ਕਹਿੰਦੇ।
ਨਹੀਂ ਪੁੱਤ, ਇਉਂ ਨਹੀਂ ਕਰੀਦਾ ਹੁੰਦਾ।
ਮੈਂ ਤਾਂ ਐਵੇਂ ਵਿੱਚ ਨਹੀਂ ਗੱਲ ਕੱਟੀ ਦੀ ਹੁੰਦੀ, ਜੋ ਆਪਾਂ ਸਾਰੇ ਬੈਠੇ ਆ ਨਾ ਵਿੱਚ ਨਹੀਂ ਬੋਲੀ ਜਾਂਦਾ। ਜਿਵੇਂ ਤਾਇਆ ਤਾਏ ਜੀ ਕਰਨਗੇ ਆਪਾਂ ਨੂੰ ਵੀ ਉਵੇਂ ਹੀ ਮਨਜ਼ੂਰ ਹੈ, ਐਵੇਂ ਨਹੀਂ ਗੱਲ ਕੱਟੀ ਦੀ ਹੁੰਦੀ।
ਹਾਂ ਹਾਂ ਪੁੱਤ, ਅਸੀਂ ਤਾਂ ਨਾ ਸਾਰੇ ਤਾਂ ਹੀ ਬੈਠ ਕੇ ਰਾਇ ਕੀਤੀ ਆ। ਕਰਨ ਨੂੰ ਤਾਂ ਅਸੀਂ ਦੋਨੇ ਜਾਂਦੇ ਤੇ ਜਾ ਕੇ ਮੰਡੀੋਂ ਕਰਾ ਕੇ ਲੈ ਆਉਂਦੇ, ਪਰ ਆਪਾਂ ਤੁਹਾਨੂੰ ਹਜੇ ਪਤਾ ਨਹੀਂ ਪਰਿਵਾਰ ਦਾ ਵੀ ਆਪਾਂ ਸਾਰੇ ਇਕੱਠੇ ਬਹਿ ਕੇ ਰਾਇ ਕਰਦੇ ਆ, ਉਦੋਂ ਬਾਅਦ ਦੇ ਵਿੱਚ ਕੋਈ ਡਿਸੀਜਨ ਲਿਆ ਜਾਂਦਾ।
ਐਂ ਤਾਂ ਕੰਮ ਨਹੀਂ ਲੋਟ ਆਉਣਾ, ਮੈਨੂੰ ਗੱਲ ਕਰਨੀ ਪੈਣੀ ਹੈ। ਤੇ ਇਹ ਕੀ ਮਤਲਬ ਆ, ਮੈਨੂੰ ਡੇਢ ਸਾਲ ਹੋ ਗਏ ਇਹਨਾਂ ਦੇ ਘਰੇ ਆਈ ਨੂੰ, ਤੇ ਖਰਚਾ ਪਾਣੀ ਜਿਹੜਾ ਜੋ ਕੁਛ ਚੱਲਦਾ ਹੈ ਤਾਇਆ ਤਾਈ ਕਰੂਗਾ। ਇਹਨਾਂ ਤਾਂ ਦੋ ਦੋ ਕੁੜੀਆਂ ਨੇ, ਇਹ ਤਾਂ ਖਰਚਾ ਪਾਣੀ ਵਧਾਈ ਤੁਰੀ ਜਾਂਦੀ ਹੈ। ਐਂ ਤਾਂ ਇਹ ਸਾਰਾ ਘਰ ਖਰਾਬ ਕਰਦੇ ਨੇ। ਸਾਡੇ ਤਾਂ ਕੋਈ ਕੁੜੀ ਨਹੀਂ ਹੈਗੀ ਗੀ, ਸਾਰਾ ਦੋ ਕੁੜੀਆਂ ਇਹਨਾਂ ਦੀਆਂ ਨੇ, ਜਿਹੜਾ ਕੁਛ ਹੈਗਾ ਉਹ ਕੁੜੀ ਨੂੰ ਦੇਣਾ, ਕਿਤੇ ਉਹ ਕੁੜੀ ਆ ਜਾਂਦੀ, ਕਿਤੇ ਉਹ ਕੁੜੀ ਆ ਜਾਂਦੀ ਹੈ। ਆ ਲੈਂਦੇ ਇਹਨਾਂ ਨੂੰ ਤਾਂ ਮੈਂ ਗੱਲ ਕਰਦੀ, ਜੋ ਸਿੱਧਾ ਹੋ ਕੇ ਅੱਡ ਹੋ ਜਾ, ਮੈਂ ਨਹੀਂ ਸਾਂਝੇ ਪਰਿਵਾਰ 'ਚ ਰਹਿਣਾਗਾ। ਆਜੋ ਆਜੋ।
ਕੀ ਹੋ ਗਿਆ?
ਕੀ ਹੋਣਾ, ਤੁਹਾਨੂੰ ਵੀ ਤਾਂ ਪਤਾ ਹੀ ਹੈ, ਤੁਸੀਂ ਬਾਹਰ ਕੋਲੇ ਬੈਠੇ ਸੀ ਉੱਥੇ।
ਹਾਂ ਹਾਂ ਹਾਂ,
ਤੇ ਹਾਂ ਕਿ ਇਹ ਤਾਂ ਕੋਈ ਗੱਲ ਨਹੀਂ ਨਾ ਹੋਈ। ਮੈਨੂੰ ਡੇਢ ਸਾਲ ਹੋ ਗਏ ਇਸ ਘਰ ਚ ਆਈ ਨੂੰ, ਹੈ ਮੈਂ ਦੇਖੀ ਜਾਨੀ ਜਿਹੜੀ ਗੱਲ ਕਰਨੀ ਆ ਤਾਇਆ ਤਾਈ ਨੇ ਕਰਨੀ ਆ, ਤੇ ਕੋਈ ਚੀਜ਼ ਲਿਆਉਣੀ ਆ ਤਾਇਆ ਤਾਈ ਨੇ ਲੈ ਕੇ ਆਉਣੀ ਆ। ਉਹਨਾਂ ਦੇ ਦੋ ਕੁੜੀਆਂ ਨੇ, ਮਾੜੇ ਮਾੜੇ ਪ੍ਰੋਗਰਾਮਾਂ ਤੇ ਉਹ ਇੰਨਾ ਇੰਨਾ ਖਰਚਾ ਕਰਨ ਲੱਗੇ, ਤੇ ਵਿਆਹਾਂ ਵੇਲੇ ਉਹ ਕੀ ਕਰਨਗੇ?
ਉਹ ਸਾਂਝੇ ਪਰਿਵਾਰ ਚ ਐਂ ਹੁੰਦਾ ਹੁੰਦਾ, ਇੰਨੇ ਖਰਚੇ ਦਾ ਕੀ ਪਤਾ ਲੱਗਦਾ ਹੁੰਦਾ।
ਪਤਾ ਕਿਉਂ ਨਹੀਂ ਲੱਗਦਾ? ਤੁਹਾਨੂੰ ਨਹੀਂ ਪਤਾ ਲੱਗਦਾਗਾ। ਖੋਲ ਕੇ ਦੇਖੋ ਤੁਸੀਂ ਘਰ ਦੇ ਵਿੱਚ ਹੁੰਦਾ ਕੀ ਹੈ। ਕਦੇ ਆਪਣੇ ਮੰਮੀ ਡੈਡੀ ਦੀ ਚੱਲੀ ਆ? ਜੇ ਚੱਲਦੀ ਹੈ ਤਾਂ ਤਾਇਆ ਤਾਈ ਦੀ ਚੱਲਦੀ ਹੈ ਕੱਲਿਆਂ ਦੀ।
ਉਹ ਨਿੱਕੀ ਨਿੱਕੀ ਗੱਲ ਕਰਕੇ ਨਾ ਮੁੜ ਕੇ ਬਾਹਲਾ ਫਰਕ ਪੈ ਜਾਂਦਾ। ਸਾਂਝੇ ਸਾਂਝਾ ਪਰਿਵਾਰ ਆ, ਕੁਛ ਨਾ ਕੁਛ ਬਣਦਾ ਵੀ ਹੈ।
ਮੈਨੂੰ ਨਹੀਂ ਪਤਾ,
ਜੇ ਭੋਰਾ ਖਰਚਾ ਹੋ ਜੂ ਫਿਰ ਕੀ ਹੁੰਦਾ?
ਮੇਰਾ ਮੈਨੂੰ ਨਹੀਂ ਪਤਾ, ਮੈਂ ਤਾਂ ਅੱਡ ਹੋਣਾ, ਮੈਂ ਨਹੀਂ ਇਹਨਾਂ ਦੇ ਨਾਲ ਰਹਿਣਾ।
ਅੱਡ ਹੋ ਕੇ ਕੀ ਬਣ ਜੂਗਾ? ਸਾਰਾ ਕੁਝ ਅਲੱਗ-ਅਲੱਗ ਕਰਨਾ ਪਊਗਾ।
ਬਣ ਜੂਗਾ ਆਪੇ ਆਪਾਂ।
ਹੁਣ ਸਾਰਾ ਸਾਰਾ ਖਰਚਾ ਤੇ ਪਤਾ ਪਤਾ ਲੱਗਦਾ। ਹੁਣ ਜੇ ਆਪਣਾ ਲੱਖ ਰੁਪਈਆ ਲੱਗ ਜੂ, ਆਪਾਂ ਨੂੰ ਕੀ ਫਰਕ ਪਊਗਾ?
ਫਰਕ ਕਿਉਂ ਨਹੀਂ ਪੈਂਦਾ? ਆਪਣੇ ਕੋਈ ਕੁੜੀ ਹੈਗੀ? ਤੁਸੀਂ ਆਪ ਸਿਆਣੇ ਬਣੋ। ਉਹਨਾਂ ਦੇ ਦੋ ਕੁੜੀਆਂ ਨੇ, ਉਹਨਾਂ ਨੂੰ ਫਿਰ ਦੋ ਦੋ ਗਾਂ ਉਹਨਾਂ ਦੇ ਜਵਾਕ ਹੈ।
ਤੇ ਫਿਰ ਉਹ ਕੰਮ ਕੰਮ ਵੀ ਬਰਾਬਰ ਉਹੀ ਕਰਦੇ ਵੀ ਉਹ ਆਮਦਨ ਵੀ ਆਪਾਂ ਨੂੰ ਆਉਂਦੀ ਹੈ।
ਆਈ ਵਾਰ ਉਹਨਾਂ ਨੂੰ ਕੋਈ ਤੇ ਛੁੱਟੀਆਂ ਚ ਲੀੜਾ ਲੱਤਾ ਦੇ ਦੋ, ਕਿਤੇ ਵਿਆਹ ਸ਼ਾਦੀ ਉਹਨਾਂ ਦੇ ਆ ਗਿਆ, ਕਿਤੇ ਕੋਈ ਦਿਨ ਤਿਉਹਾਰ ਆ ਗਿਆ, ਆਈ ਵਾਰ ਮੂੰਹ ਮੰਗ ਕੇ ਮੂੰਹ ਅੱਡ ਕੇ ਚੀਜ਼ਾਂ ਮੰਗ ਲੈਂਦੀਆਂ ਨੇ ਉਹ।
ਉਹ ਇੰਨਾ ਇੰਨਾ ਨਹੀਂ ਸੋਚੀਦਾ ਹੁੰਦਾ, ਨਿੱਕੇ ਨਿੱਕੇ ਖਰਚਿਆਂ ਨਾਲ ਕੁਝ ਨਹੀਂ ਹੁੰਦਾ ਹੁੰਦਾ। ਜੇ ਆਪਾਂ ਮਾੜੀ ਮਾੜੀ ਗੱਲ ਦਾ ਕਰੀ ਜਾਵਾਂਗੇ ਫਿਰ ਫਿਰ ਸਾਰਾ ਪਰਿਵਾਰ ਟੁੱਟ ਜਾਂਦਾ, ਫਿਰ ਉਹ ਏਕਤਾ ਵਾਲੀ ਗੱਲ ਨਹੀਂ ਰਹਿੰਦੀ।
ਕੋਈ ਕੋਈ ਨਹੀਂ, ਤੁਹਾਨੂੰ ਵੀ ਟਾਈਮ ਪਾ ਕੇ ਪਤਾ ਲੱਗ ਜਾਊਗਾ।
ਜਿਹੜਾ ਜਿਹੜਾ ਮੂਹਰੇ ਲੱਗਿਆ ਹੁੰਦਾ ਫਿਰ ਉਹਨਾਂ ਦੀ ਗੱਲ ਮੰਨਣੀ ਪੈਂਦੀ ਹੈ।
ਕੋਈ ਨਹੀਂ, ਜਦੋਂ ਟਾਈਮ ਪੈ ਗਿਆ ਨਾ ਫਿਰ ਤੁਹਾਨੂੰ ਪਤਾ ਲੱਗੂਗਾ ਵੀ ਕੌਣ ਸਹੀ ਹੈ ਤੇ ਕੌਣ ਗਲਤ।
ਉਹ ਨਹੀਂ, ਕੁਝ ਨਹੀਂ ਹੁੰਦਾ।
ਅੱਜ ਮੈਂ ਕਹਿੰਦੀ ਹਾਂ ਨਾ, ਅੱਜ ਤੁਹਾਨੂੰ ਮਿਰਚਾਂ ਲੱਗਦੀਆਂ ਨੇ, ਤੁਸੀਂ ਵੀ ਉਹਨਾਂ ਦੀ ਵਾਰ ਕਰਾਉਣੇ ਆ।
ਉਹ ਨਹੀਂ ਉਹ ਨਹੀਂ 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 ਬਾਹਰ ਨਹੀਂ ਕਰਾਉਂਦਾ, ਮੈਂ ਸਵੈ ਕੇ ਗੱਲ ਕਰਦਾ।
ਨਹੀਂ, ਕਿੰਨਾ ਸੋਹਣਾ ਪ੍ਰੋਗਰਾਮ ਸੀ ਉਹਨਾਂ ਦੇ, ਹਨਾ
ਹਾਂ, ਵਿਆਹ ਵਰਗਾ ਪ੍ਰੋਗਰਾਮ ਸੀ, ਵਧੀਆ ਕਰਿਆ ਉਹਨਾਂ ਨੇ ਤਾਂ।
ਵਿਆਹ। ਹਾਂ, ਨਹੀਂ ਨਹੀਂ, ਬਹੁਤ ਸੀ ਇਕੱਠ ਵੀ ਬਹੁਤ ਸੀਗਾ।
ਹਾਂ,
ਚੱਲ ਆਈ ਆ ਵੀ ਜਿਵੇਂ ਆਪਾਂ ਗਏ ਸੀਗੇ ਤੇ ਵਧੀਆ ਆਪਣੀ ਟੌਰ ਬਣ ਗਈ ਉੱਥੇ।
ਹੋਰ ਲੀੜਾ ਲੱਤਾ ਵੇਖ ਕੇ ਧੀ ਪੁੱਤ ਦਾ ਮਾਣ ਵੱਧਦਾ, ਹੋਰ ਤਾਂ ਕੀ ਹਨਾ, ਵਧੀਆ ਹੋਇਆ।
ਹਾਂ, ਨਹੀਂ ਨਹੀਂ, ਸਾਰਿਆਂ ਦੇ ਉਹਦੀਆਂ ਭੂਆ ਦੇ ਵੀ ਲੀੜੇ ਆਪਣੇ ਪਸੰਦ ਆ ਗਏ ਖਰੀਦੇ ਵੇ।
ਹਾਂ ਹਾਂ, ਚੱਕ ਚੱਕ ਦੇਖਣ ਸਭ ਵੀ ਵਧੀਆ ਲੈ ਕੇ ਆਏ ਆ।
ਹਾਂ ਵੀ ਵਧੀਆ ਲੈ ਕੇ ਆਏ ਆ, ਚੱਲ ਆਪਣਾ ਵੀ ਸੋਹਣਾ ਮਾਨ ਤਾਨ ਕੀਤਾ।
ਹਾਂ ਹਾਂ
ਆਪਣੇ ਤਾਂ ਮੰਮੀ ਪਸੰਦ ਆ ਗਏ ਉਹਨਾਂ ਨੂੰ, ਲੈ ਕੇ ਵੀ ਗਏ ਸੀ ਨਾ ਪੰਦਰਾਂ ਪੰਦਰਾਂ ਸੌ ਦੇ, ਦੋ ਦੋ ਹਜ਼ਾਰ ਤੀਕ ਦੇ, ਤੇ ਆਹ ਵੇਖ ਲਓ ਉਹਨਾਂ ਨੇ ਕਿਹੇ ਜਿਹਾ ਦਿੱਤਾ।
ਹਾਂ।
ਇਹ ਜਿਹੇ ਤਾਂ ਮੈਂ ਲਾਗੀਆਂ ਨੂੰ ਵੀ ਨਾ ਦੇਵਾਂ ਜਿਹੜੇ ਉਹਨਾਂ ਨੇ ਦਿੱਤੇ ਆ।
ਨਹੀਂ ਕੋਈ ਨਾ ਪੁੱਤ, ਇਉਂ ਨਹੀਂ ਕਰੀਦਾ ਹੁੰਦਾ। ਤੂੰ ਇਉਂ ਵੇਖ ਲਾ, ਉਹਨਾਂ ਨੇ ਤੈਨੂੰ ਕਿੰਨੇ ਪਿਆਰ ਨਾਲ ਸੂਟ ਦਿੱਤਾ।
ਪਿਆਰ ਦੀ ਗੱਲ ਨਹੀਂ ਮੰਮੀ, ਜਦੋਂ ਆਪਾਂ ਉੱਥੇ ਡੇਢ ਲੱਖ ਰੁਪਏ ਛਟੀ ਤੇ ਲਾ ਕੇ ਆਏ ਆ ਤੇ ਉਹ ਉਹ ਨਹੀਂ ਸੀ ਮੈਨੂੰ ਪੰਦਰਾਂ ਸੌ ਦਾ ਸੂਟ ਨਹੀਂ ਸੀ ਦੇ ਸਕਦੇ ਉਹ ਮੈਨੂੰ?
ਨਹੀਂ ਨਹੀਂ ਕੋਈ ਨਾ ਪੁੱਤ।
ਉੱਤੋਂ ਸੌ ਰੁਪਏ ਵਿੱਚ ਪਾਤਾ ਵੀ ਦੱਸ ਜੇ ਪੰਜ ਸੌ ਰੁਪਏ ਦੇਂਦੇ ਉਹਨਾਂ ਦਾ ਕੀ ਕੱਸਦਾ ਸੀ?
ਤੇ ਕਿੰਨਾ
ਆਪਣੇ ਆਪ ਨੂੰ ਨਾ ਇਹ ਵੱਡਾ ਸਮਝਦੀਆਂ ਨਹੀਂ ਉਹ ਕੁਛ ਜ਼ਿਆਦਾ ਹੀ।
ਕਿੰਨਾ ਪਿਆਰ ਕੀਤਾ ਤੇਰਾ ਉਹਨਾਂ ਨੇ ਸਾਰਿਆਂ ਨੇ।
ਇਹੋ ਜਿਹੇ ਪਿਆਰ ਨਾਲ ਮੰਮੀ ਮੈਨੂੰ ਨਹੀਂ ਚਾਹੀਦਾ ਇਹ, ਤੁਸੀਂ ਬਣਾ ਲਓ ਜਾਂ ਕਿਸੇ ਨੂੰ ਦੇ ਦਿਓ, ਮੈਂ ਨਹੀਂ ਇਹ ਲੈਣਾ ਸੜਿਆ ਜਿਹਾ ਸੂਟ।
ਲੈ ਦੱਸ, ਚੱਲ ਕੋਈ ਨਾ, ਇਹ ਮੈਂ ਰੱਖ ਦੇ, ਮੈਂ ਇਹਦੀ ਥਾਂ ਤੇ ਨਾ ਤੈਨੂੰ ਹੋਰ ਸੋਹਣਾ ਸੂਟ ਲਿਆ ਦੂੰ, ਜੇ ਤੇਰੇ ਇਹ ਪਸੰਦ ਨਹੀਂ ਹੈ ਤਾਂ ਇਹ ਸੋਹਣਾ, ਉਹੀ ਤੈਨੂੰ ਪਰਖ ਹੀ ਨਹੀਂ ਆਈ ਇਹਦੀ ਸੂਟ ਦੀ।
ਤੁਸੀਂ ਬਣਾ ਲਿਓ ਮੰਮੀ ਫਿਰ ਜੇ ਤੁਹਾਨੂੰ ਸੋਹਣਾ ਲੱਗਦਾ ਤਾਂ।
ਨਹੀਂ ਕੋਈ ਨਾ, ਮੈਂ ਇਹਨੂੰ ਰੱਖ ਲੂੰ, ਕਿਤੇ ਦੁੱਖ ਦੇ ਸੁੱਖ ਦੇ ਦਿੱਤਾ ਜਾਊਗਾ। ਮੈਂ ਇਹਦੇ ਨਾ ਮੁੜ ਕੇ ਤੈਨੂੰ ਵਟਾ ਕੇ ਹੋਰ ਲਿਆ ਦੂੰ ਇਹਦੇ ਵੰਡੇ ਦਾ ਕੋਈ।
ਲੈ ਮੈਂ ਨਾ ਹੁਣ ਬਿੰਦ ਟੀਵੀ ਦੇਖਦੀ ਆ, ਟੀਵੀ ਟੂਵੀ ਦੇਖ ਕੇ ਬਹਿਨੀ ਆ ਉੱਥੇ।
ਦੀਸ਼ ਪੁੱਤ,
ਹਾਂਜੀ ਤਾਈ ਜੀ।
ਪੁੱਤ ਪਾਣੀ ਦਾ ਗਲਾਸ ਲਿਆ ਕੇ ਦੇਈ ਮੈਨੂੰ।
ਲਿਆ ਦਿੰਨੀ ਆ।
ਅੱਜ ਨਾ ਕੱਪੜੇ ਪ੍ਰੈਸ ਵਾਲੇ ਕੁੜਤੇ ਪਜਾਮੇ ਬਾਹਲੇ ਹੋਏ ਪਏ ਆ, ਲਿਆ ਕੇ ਦੇਈ ਪੁੱਤ।
ਜਸਮੀਤ ਮੈਨੂੰ ਵੀ ਲਿਆ ਦੀ।
ਲੈ ਲਿਆ ਗਈ। ਇੱਕ ਆਵਾਜ਼ ਮਾਰਦੀ ਐ, ਮਗਰੀ ਦੂਜੀ ਆਵਾਜ਼ ਮਾਰ ਦਿੰਦੀ, ਮੈਨੂੰ ਵੀ ਆਹ ਕਰਦੀ। ਲੋਕਾਂ ਦੇ ਇੱਕ ਇੱਕ ਸੱਸਾਂ ਨੇ ਇੱਥੇ ਲਹੂ ਪੀਂਦੀਆਂ, ਇੱਥੇ ਮੇਰੇ ਤਾਂ ਦੋ ਰਿੰਡ ਲੱਗੀਆਂ ਵੀਆਂ ਨੇ। ਮੈਂ ਨਹੀਂ ਹੁਣ ਇਹਨਾਂ ਦੇ ਨਾਲ ਰਹਿੰਦੀ, ਅੱਡ ਹੋ ਕੇ ਹਟੂ ਮੈਂ ਤਾਂ ਹੁਣ। ਕਿੱਥੇ ਪਏ ਆ ਕੱਪੜੇ ਜਿਹੇ ਕਿਹੜਾ ਸਿਉਂਦੇ ਆ, ਇੱਕ ਤਾਂ ਇੱਕ ਤਾਂ ਇਹਨਾਂ ਨੇ ਲਹੂ ਪੀ ਛੱਡਿਆ। ਪਰ ਮੇਰੀ ਗੱਲ ਇੱਕ, ਮੈਨੂੰ ਕੋਈ ਨਾ ਕੋਈ ਸਕੀਮ ਤਾਂ ਲਾਉਣੀ ਪੈਣੀ ਹੈ, ਕਿਉਂਕਿ ਜੇ ਮੈਂ ਹੁਣ ਪਿੰਦਰ ਕੋਲ ਗੱਲ ਕਰਦੀ ਆ, ਮੰਮੀ ਡੈਡੀ ਕੋਲ ਗੱਲ ਕਰਦੀ, ਉਹ ਤਾਂ ਇਹਨਾਂ ਦੀ ਸਾਈਡ ਲੈਂਦੇ ਆ, ਉਹ ਤਾਂ ਅੱਡ ਹੋਣ ਦਾ ਨਾਂ ਨਹੀਂ ਲੈਂਦੇਗੇ। ਕੀ ਕਰਾਂ? ਜਾਂ ਤਾਂ ਮੈਂ ਮੰਮੀ ਨੂੰ ਫੋਨ ਲਾਉਣੀ ਆ, ਪਰ ਨਹੀਂ ਨਹੀਂ ਮੰਮੀ ਨੇ ਵੀ ਕਹਿਣਾ ਵੀ ਨਹੀਂ ਅੱਡ ਹੋਣਾ, ਤੂੰ ਇਹਨਾਂ ਦੇ ਨਾਲ ਹੀ ਰਹਿ। ਮੈਨੂੰ ਹੀ ਕੋਈ ਨਾ ਕੋਈ ਸਕੀਮ ਕਰਨੀ ਪੈਣੀ ਹੈ। ਚੱਲ ਕੁਛ ਨਾ ਕੁਛ ਤਾਂ ਸੋਚਦੀ ਆ, ਫਿਰ ਵੇਖੀ ਅੱਡ ਹੁੰਦੇ, ਫਿਰ ਮੈਂ ਦਿਖਾਉਣੀ ਆ ਇਹਨਾਂ ਨੂੰ ਭੰਬੂ ਤਾਰੇ। ਕਿੱਟ ਜੀ ਨਾ ਗਿੱਲੀ ਪਈ ਹੈ, ਇਹਨੂੰ ਉੱਥੇ ਸੁੱਕਣੀ ਪਾ ਦਿੰਨੀ ਆ। ਪਰਸੋਂ ਸਕੂਲ ਜਾਣਾ ਇਹਨਾਂ ਨੇ।
ਗਰਮੀ ਕਿੰਨੀ ਆ ਨੀ, ਬਾਹਰ ਨਹੀਂ ਨਿਕਲਿਆ ਜਾਂਦਾ। ਦੀਸ਼ ਪੁੱਤ,
ਹਾਂਜੀ ਤਾਈ ਜੀ।
ਅਸੀਂ ਨਾ ਮਾੜਾ ਜਿਹਾ ਖੇਤ ਵਾਲਿਆਂ ਦੇ ਜਾ ਕੇ ਆਉਣੇ ਆ, ਚੰਗਾ?
ਅੱਛਾ।
ਹਾਂ, ਤੇਰੀ ਮੰਮੀ ਵੀ ਨਾਲ ਚੱਲੀ ਆ ਮੇਰੇ। ਤੇ ਤੂੰ ਐਂ ਕਰੀ, ਕੰਮ ਤਾਂ ਸਾਰਾ ਹੋ ਗਿਆ ਪੁੱਤ, ਤੇ ਤੂੰ ਨਾ ਲੀੜੇ ਧੋ ਕੇ ਪਾ ਦੀ ਸਾਡੇ ਮਗਰੋਂ, ਚੰਗਾ?
ਠੀਕ ਹੈ। ਹੂੰ।
ਬਸ ਕੱਲੇ ਕੱਪੜੇ ਹੀ ਰਹਿ ਗਏ।
ਠੀਕ ਹੈ, ਕੋਈ ਗੱਲ ਨਹੀਂ ਤਾਈ, ਪਾ ਦੂੰਗੀ।
ਹਾਂ ਹਾਂ, ਤੇ ਬਾਹਰ ਢਾਲੀ ਚੰਗਾ।
ਕੋਈ ਨਹੀਂ ਤਾਈ।
ਫੋਨ 'ਚ ਧਿਆਨ ਰੱਖੀ, ਕਈ ਵਾਰੀ ਖੇਤੋਂ ਫੋਨ ਆ ਜਾਂਦਾ ਚਾਹ ਚੂਹ ਦਾ।
ਠੀਕ ਹੈ ਠੀਕ ਹੈ ਜੀ, ਕੋਈ ਗੱਲ ਨਹੀਂ।
ਹਾਂ।
ਚੱਲ ਨੀ, ਉਹ ਤਾਂ ਤੁਰ ਗਿਆ, ਮੰਮੀ ਵਰਗੇ ਮੈਨੂੰ ਧੋਣੇ ਪੈਣੇ ਕੱਪੜੇ, ਕੀ ਕਰਾਂ? ਮੰਮੀ ਇੱਕ ਗੱਲ ਹੈਗੀ ਆ, ਹੁਣ ਤਾਂ ਗਈਆਂ, ਅੱਜ ਮੈਂ ਸਕੀਮ ਲਾਉਣੀ ਆ, ਤਾਈ ਜੀ ਦੇ ਤਾਇਆ ਜੀ ਦੇ ਕੱਪੜੇ ਛੱਡ ਦਿੰਨੀ ਆ ਤੇ ਆਪਦੇ ਆਪਦੇ ਟੱਬਰ ਦੇ ਮੈਂ ਧੋ ਲੈਣੀ ਆ, ਫੇਰ ਹੀ ਇਹਨਾਂ ਨੂੰ ਅਕਲ ਆਊਗੀ। ਨਹੀਂ ਕਰਦੀ ਆ ਮੈਂ ਇਹ ਕੱਪੜੇ ਨਹੀਂ ਧੋਂਦੀ ਅੱਜ, ਇੱਥੇ ਰੱਖ ਦਿੰਦੀ ਆ, ਆਪੇ ਧੋ ਲੂਗੀ ਆ ਕਿ ਜਦੋਂ ਧੋਣੇ ਪਏ ਨਾ, ਕੰਮ ਕਰਨਾ ਪਿਆ ਇਹਨੂੰ, ਫੇਰ ਪਤਾ ਲੱਗੂਗਾ ਵੀ ਕਿਵੇਂ ਕੰਮ ਕਰੀਦਾ ਹੁੰਦਾ ਏ। ਰੋਹ ਮਾਰਨੀ ਜਾਂਦੀ ਸਾਰਿਆਂ ਦੇ ਉੱਤੇ ਵੀ ਉਹ ਕੰਮ ਕਰਾ ਲਓ, ਆਹ ਕੰਮ ਕਰ ਲਓ, ਆਪ ਡੱਕਾ ਤੋੜਨਾ ਨਹੀਂ। ਚੱਲ ਕੱਪੜੇ ਤਾਂ ਧੋਤੇ ਗਏ, ਹੁਣ ਮੈਂ ਸੁੱਕਣੇ ਪਾ ਦਿਆਂ ਕੱਢ ਕੇ। ਗਰਮੀ ਬੜੀ ਆਈ ਜਾਂਦੀ, ਜਾਨ ਨਿਕਲੀ ਜਾਂਦੀ ਹੈ। ਆਈ ਜਾਂਦੀ ਮੇਰੇ ਕਢਾਈਆਂ ਜੀ, ਕਿੰਨਾ ਟਾਈਮ ਹੋ ਗਿਆ।
ਹੋ ਹੋ, ਟੱਪੂਗੀ ਤਾਂ ਹੈਗੀ ਆ ਕੇ ਤਾਈ ਜੀ ਵੀ ਮੇਰੇ ਧੋਤੇ ਨੀ ਗੇ ਕੱਪੜੇ, ਆਪਦੇ ਆਪਦੇ ਧੋਲੇ ਆ। ਨਾਲ ਹੀ ਸਾਡੀ ਮੰਮੀ ਨੇ ਗਿੱਠ ਗਿੱਠ ਬੁੜਕਣਾ ਏ ਵੀ ਉਹਦੇ ਕੱਪੜੇ ਛੱਡਤੇ ਆ। ਪਰ ਮੈਂ ਵੀ ਕੀ ਕਰਾਂ ਫਿਰ, ਹਰ ਵਕਤ ਉਹਦੀ ਬਾਹਰ ਕਰਵਾਈ ਜਾਂਦੇ ਰਹਿੰਦੇ, ਉਹਨਾਂ ਦੀ ਬਾਹਰ ਕਰਾਈ ਜਾਂਦੇ ਨੇ। ਊਂ ਤਾਂ ਇਹਨਾਂ ਨੇ ਅੱਡ ਉੱਡ ਹੋਣਾ ਨੀਗਾ। ਜੇ ਤੰਗ ਕਰੂੰਗੀ ਨਾ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ, ਅੱਡ ਤਾਂ ਇਹ ਫੇਰ ਹੀ ਹੋਣਗੇ। ਆਈ ਮੈਨੂੰ ਨਿੱਤ ਨਿੱਤ ਕੋਈ ਨਾ ਕੋਈ ਸਕੀਮ ਕਰਨੀ ਪੈਣੀ ਹੈ। ਪੂਰਾ ਤਪਾਊਂ ਇਹਨਾਂ ਨੂੰ, ਫੇਰ ਜਾ ਕੇ ਅੱਡ ਹੋਣਗੇ ਇਹ।
ਤੇ ਉਹ ਨਾ ਆਈ ਆ, ਵੇਖ ਲਾ, ਉਹਨਾਂ ਦੀ ਗਾਂ ਦਾ ਬਹਾਨਾ ਵੇਖ ਕੀ ਬਣਿਆ ਤੂੰ।
ਹਾਂ, ਬਹਾਨਾ ਹੀ ਬਣਿਆ ਹੋਰ ਵਿਚਾਰਿਆਂ ਦੇ ਗਰਮੀ 'ਚ ਆ ਪਤਾ ਹਫ ਹੂੰ ਫਸ ਗਿਆ ਬਸ ਵਿਚਾਰਾ, ਜਾਨ ਵੇਲਾ ਆ ਗਿਆ।
ਹਾਂ, ਤੇ ਉਹ ਵੇਖ ਲਾ ਭੱਜੀ ਜਾਂਦੀ ਸੀ ਤੇ ਤਾਰ 'ਚ ਲੇਵਾ ਹੀ ਤਾਰ 'ਚ ਫਸ ਗਿਆ। ਹਾਂ, ਤੇ ਉਹ ਇਨਫੈਕਸ਼ਨ ਫੈਲ ਗਈ।
ਹਾਂ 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 ਹਾਂ
ਹਾਂ, ਨਹੀਂ ਆ ਕਮਲਜੀਤ, ਐਂ ਕਰ, ਆ ਲੀੜੇ ਲਾ ਕੇ ਲਿਆ, ਧੁੱਪੇ ਪਈ ਆ।
ਹੂੰ ਹਾਂ, ਹਨੇਰੀ ਆਈ ਜਾਂਦੀ ਹਨਾ, ਉਹ ਕਨੇ ਅੰਦਰ ਪੈ ਗਈ
ਹੋਰ ਹਨੇਰੀ ਚੜੀ ਜਾਂਦੀ ਆ ਤੇ ਪੈਸਾ ਤੂੰ ਲਾ ਲਈ, ਸਾਂਭ ਲਵੇ, ਉਹ ਵਿਚਾਰੀ ਨੇ ਧੋ ਲਏ, ਉਹ ਵੀ ਕੀ ਕਰੇ, ਸਾਂਭ ਗਈ ਹੋਊਗੀ, ਉਹ ਤਾਂ ਪੈ ਗਈ ਹੋਊ ਜਾ।
ਹੈ। ਨੇ ਆਹੀ ਲੀੜੇ ਧੋਤੇ ਆ, ਭੈਣ ਦਾ ਸੂਟ ਹੀ ਨੀ ਧੋਤਾ ਕਿ ਭੁੱਲ ਗਈ ਕਿ ਮਸ਼ੀਨ 'ਚ ਹੀ ਪਿਆ? ਦੇਖਾਂ ਜਾ ਕੇ, ਜਾ ਕੇ ਦੇਖਦੀ ਆ। ਕੋਣ ਮਸ਼ੀਨ 'ਚ ਛੱਡ ਕੇ ਭੁੱਲ ਗਈ ਹੋ। ਇੱਕ ਤਾਂ ਆਹੀ ਕੰਮ ਆ ਬਸ ਜਵਾਕਾਂ ਦੇ। ਬੂਹ ਨੇ ਉਹ ਤਾਂ ਆ ਪਿਆ ਉਹਦਾ ਸੂਟ ਤਾਂ ਹੈ ਧੋਤਾ ਹੀ ਨਹੀਂ ਇਹਨੇ। ਉਹੀ ਕੰਮ ਕਰਿਆ, ਟੱਪੂ ਟੱਪੂ ਕਰਦੀ ਨੇ ਹੈ, ਵਹਿਬਤ ਨਾਲ ਨਹੀਂ ਧੋਤਾ। ਕਹਿੰਦੀ ਉਹ ਵੀ ਮੈਂ ਤਾਈ ਦਾ ਸੂਟ ਨਹੀਂ ਧੋਂਦੀ। ਲੈ ਦੱਸ, ਹੁਣ ਮੈਂ ਕੀ ਕਰਾਂ? ਚੱਲ ਮੈਂ ਦੱਸਦੀ ਨਹੀਂ, ਮੈਂ ਆਪੇ ਆ ਕੇ ਧੋ ਕੇ ਮਲ ਕੇ ਪਾ ਦਿੰਨੀ ਆ। ਓਹੋ
ਲੈ ਉਰੇ ਹੀ ਫੜਾ ਦੇ ਕਮਲਜੀਤ ਮੈਨੂੰ ਸੂਟ, ਇੱਧਰ ਕੰਮ ਨਹੀਂ ਹੁੰਦਾ, ਹਾਂ ਲਾ ਦੇ।
ਹੈਂ, ਨਹੀਂ ਨਹੀਂ, ਮੈਂ ਅੰਦਰ ਪਾ ਦਿੰਦੀ ਪੱਖੇ ਥੱਲੇ, ਹਜੇ ਥੋੜੇ ਗਿੱਲੇ ਹੀ ਆ, ਫੇਰ ਆਪੇ ਲਾ ਦਾਂਗੇ।
ਗਿੱਲੇ ਨੂੰ ਪਤਾ ਨਹੀਂ ਸੀ।
ਨਹੀਂ ਨਹੀਂ, ਆ ਸਲਾਬੀਆਂ ਲੋਰਾਂ ਲੂਰਾਂ ਜੀਆਂ ਫੇਰ ਹੀ ਉਹ ਕਰ ਦਾਂਗੇ। ਲੈ ਹੁਣ ਮੈਂ ਚੋਰੀ ਜੇ ਪਾਇਆ ਵਾਂ ਸੂਟ ਧੋ ਕੇ ਭੈਣ ਦਾ ਹਨਾ, ਉਹਨੂੰ ਪਤਾ ਨਾ ਲੱਗ ਜੇ ਵਹੁਟੀ ਨੇ ਲੀੜੇ ਛੱਡ ਤੇ, ਫਿਰ ਫਰਕ ਪੈ ਜੂ ਸਾਡੇ ਘਰੇ। ਮੈਨੂੰ ਲੱਗਦਾ ਐ ਮਾੜੀ ਮਾੜੀ ਗੱਲ ਦੇ। ਮੈਂ ਚੁੱਪ ਕਰਕੇ ਜਾ ਕੇ ਪਾਇਆ ਨਹੀਂ, ਉਹਨੂੰ ਨਹੀਂ ਮੈਂ ਪਤਾ ਲੱਗਣ ਦਿੰਦੀ। ਲੈ ਧੋਤੇ ਗਏ, ਇੰਨੇ ਕੰਮ ਸੀ, ਲੈ ਮੈਂ ਪਾ ਦਿਆਂ ਸੁੱਕਣੇ ਇਹ।
ਨਹੀਂ ਆ ਤੂੰ ਨਾਲੇ ਮੇਰੇ ਲੀੜੇ ਹੁਣ ਤੂੰ ਚੱਕੀ ਫਿਰਦੀ ਆ। ਹਾਂ
ਨਹੀਂ ਕਾਹਨੂੰ ਭੈਣੇ, ਇਹਦਾ ਜਾਨਵਰਾਂ ਨੇ ਖਰਾਬ ਕਰਤਾ ਸੀ, ਦੁਬਾਰੇ ਪਾਣੀ ਕੱਢ ਕੇ ਪਾਇਆ ਮੈਂ ਇਹਨਾਂ ਦਾ।
ਹਾਂ, ਅੱਛਾ ਲੈ ਇੰਨਾ ਕੰਮ ਵੱਧ ਗਿਆ
ਹਾਂ ਹੋਰ, ਮੈਂ ਕਿਹਾ ਚੱਲ ਮੈਂ ਪਾ ਹੀ ਦਿੰਨੀ ਆ, ਫੇਰ ਜੇ ਬਹਿ ਗਏ ਅੰਦਰ ਤਾਂ ਫਿਰ ਬੈਠੇ ਹੋਣਗੇ।
ਤੇ ਚੱਲ ਸਵੇਰੇ ਫੇਰ ਵਹੁਟੀ ਧੋ ਦਿੰਦੀ, ਕੋਈ ਨਾ ਜੇ ਰਹਿ ਗਏ ਸੀ ਤਾਂ।
ਨਹੀਂ ਨਹੀਂ, ਕੋਈ ਨਾ, ਨਹੀਂ ਮੈਂ ਧੋਤੇ।
ਚੰਗਾ ਚੱਲ ਕੰਮ ਨਿਬੜਿਆ।
ਹੂੰ ਹੂੰ ਹੋਰ ਜਸਮੀਤ, ਇਹ ਤੂੰ ਕੀ ਕੀਤਾ ਪੁੱਤ?
ਹਾਂਜੀ ਮੰਮੀ, ਕੀ ਹੋ ਗਿਆ ਮੰਮੀ?
ਕੱਪੜੇ ਨੀ ਧੋਤੇ ਦੇ ਤਾਇਆ ਜੀ ਵਰਗਿਆਂ ਦੇ ਨਾ ਤਾਈ ਜੀ ਦੇ।
ਮੰਮੀ ਅੱਜ ਤਾਂ ਮੈਂ ਕੱਪੜੇ ਹੀ ਛੱਡੇ ਆ।
ਹਾਂ
ਮੈਂ ਤੁਹਾਨੂੰ ਚੰਗੀ ਤਰ੍ਹਾਂ ਕਹਿੰਦੀ ਆ ਨਾ, ਜੇ ਅੱਡ ਹੋਣਾ ਤਾਂ ਨਾ ਚੁੱਪ ਚਾਂਤ ਕਰਕੇ ਅੱਡ ਹੋ ਜਾਓ, ਤੇ ਨਹੀਂ ਫਿਰ ਮੈਨੂੰ ਚੰਗੀ ਤਰ੍ਹਾਂ ਆਉਂਦਾ। ਮੈਂ ਅੱਜ ਕੱਪੜੇ ਛੱਡੇ ਆ ਨਾ, ਤੇ ਫਿਰ ਤੁਸੀਂ ਦੇਖ ਲਓ ਮੈਂ ਕਿੱਥੋਂ ਕਿੱਥੋਂ ਤੱਕ ਜਾਊਂਗੀ।
ਨਾ ਪੁੱਤ, ਅੱਡ ਹੋਣ ਚ ਕੋਈ ਬਹਾਦਰੀ ਆ? ਸਾਨੂੰ ਵੇਖ ਲੈ ਕਿੰਨੇ ਕਿੰਨੇ ਵਰੇ ਹੋ ਗਏ ਹੈ ਤੇ ਅਸੀਂ ਵੀ ਇਕੱਠ ਚ ਕੱਟੀ ਜਾਂਦੀਆਂ। ਕੀ ਆ ਤੈਨੂੰ ਇਕੱਠ ਚ?
ਮੰਮੀ ਤੁਸੀਂ ਫਿਰ ਨੀਚੇ ਜੇ ਲੱਗ ਸਕਦੇ ਹੋ, ਮੈਂ ਨਹੀਂ ਲੱਗ ਸਕਦੀ ਗੀ। ਮੈਥੋਂ ਨਹੀਂ ਉਹਨਾਂ ਦੀਆਂ ਗੱਲਾਂ ਹੀ ਸੁਣੀਆਂ ਜਾਂਦੀਆਂ, ਹਰ ਵਕਤ ਆਪਦੀ ਚੌਧਰ ਜੀ ਜਮਾਉਂਦੇ ਰਹਿੰਦੇ ਆ।
ਲੈ ਮੈਂ ਹੁਣ ਧੋ ਕੇ ਪਾ ਕੇ ਆਈ ਆ, ਮੈਂ ਕਿਹਾ ਜਿਹਨਾਂ ਨੂੰ ਪਤਾ ਲੱਗ ਗਿਆ ਤਾਂ ਕਿੰਨਾ ਬੁਰਾ ਲੱਗੂਗਾ।
ਕੋਈ ਨਹੀਂ ਮੰਮੀ, ਅੱਜ ਤਾਂ ਮੈਂ ਕੱਪੜੇ ਹੀ ਛੱਡੇ ਆ। ਜੇ ਤੁਸੀਂ ਨਹੀਂ ਅੱਡ ਹੋਣਾ ਨਾ, ਫਿਰ ਹੌਲੀ ਹੌਲੀ ਭਾਂਡੇ ਰੋਟੀਆਂ ਸਭ ਕੁਝ ਛੱਡ ਦੇਣਾ ਮੈਂ, ਕੋਈ ਗੱਲ ਨਹੀਂ, ਆਪੇ ਬਣਾਉਣਗੇ ਤੇ ਪਤਾ ਲੱਗੂਗਾ ਫਿਰ।
ਲੈ ਦੱਸ, ਲੈ ਦੱਸ, ਇਹ ਤਾਂ ਹੋ- ਹੋਰ ਹੀ ਕੁਛ ਬਣੀ ਬੈਠੀ ਆ ਹੈ। ਹੁਣ ਮੈਂ ਪਿੰਦਰ ਨੂੰ ਤਾਂ ਭਾਵਾਂ ਕਵਾਂ, ਗੱਲ ਸਮਝਾਵਾਂ, ਪਰ ਗੱਲ ਵੀ ਮੈਨੂੰ ਚੋਰੀ ਚੋਰੀ ਕਰਨੀ ਪਊਗੀ, ਕਿਤੇ ਹੋਰ ਨਾ ਇਹਦੇ ਤਾਏ ਤਾਈ ਨੂੰ ਪਤਾ ਲੱਗ ਜੇ ਹਨਾ ਵੀ ਇੰਨੀ ਗੱਲ ਵਧਾਈ ਬੈਠੀ ਆ। ਉਹ ਲੈ ਲੈ ਵੇ ਮੁੰਡਿਆ, ਆਟੇ ਦਾਣੇ ਦੇ ਭਰਤੇ ਗੱਟੇ ਤੇ ਭਾਈ ਸਿੱਟਿਆ ਹੀ। ਕਿੱਥੇ ਜਾਣਾ ਖੇਤ?
ਠੀਕ ਹੈ ਮੰਮੀ। ਹਾਂ, ਖੇਤ ਜਾ ਕੇ ਆਵਾਂ ਮੈਂ।
ਖੜ ਜਾ, ਮੇਰੀ ਗੱਲ ਸੁਣ ਕੇ ਜਾ। ਤੇ ਜਸਮੀਤ ਕਿੱਥੇ ਆ?
ਹਾਂਜੀ। ਉਹ ਇੱਥੇ ਸੀ, ਝਾੜੂ ਜਿਹਾ ਮਾਰੀ ਜਾਂਦੇ, ਉਹਨੂੰ ਮਾਰ ਦਿੰਦੇ ਆਵਾਜ਼। ਕਿਵੇਂ ਸੀ
ਕੰਮ ਸੀ ਕੋਈ, ਸੱਦ ਉਹਨੂੰ।
ਤੇ ਮੈਂ ਤਾਂ ਆਈ ਉਰੇ।
ਆਈ।
ਇੱਕ ਤਾਂ ਗਰਮੀ ਵਾਲੀ ਆ ਨਾ, ਇਹਦੇ ਬਿਨਾਂ ਸਰਦਾ ਕੰਮ।
ਹਾਂਜੀ, ਕੀ ਹੈ?
ਮੰਮੀ ਬੁਲਾਈ ਜਾਂਦੀ।
ਦੇਖ ਇਹਨੇ ਨਹੀਂ ਧੋਤੇ ਅੱਜ ਕੱਪੜੇ, ਤੇਰੇ ਤਾਏ ਤਾਈ ਦੇ ਛੱਡ ਤੇ ਕੱਪੜੇ ਆਪਣੇ ਆਪਣੇ ਧੋ ਕੇ ਸੁੱਕਣੇ ਪਾਤੇ।
ਐਂ ਕਾਹਤੋਂ ਕੀਤਾ ਤੂੰ?
ਦੇਖੋ, ਮੈਂ ਤੁਹਾਨੂੰ ਕਿੱਦਾਂ ਦੀ ਕਹੀ ਜਾਨੀ ਹੈ ਵੀ ਅੱਡ ਹੋ ਜਾਓ, ਅੱਡ ਹੋ ਜਾਓ। ਦੇਖੋ, ਮੈਂ ਨਹੀਂ ਰਹਿਣਾ ਇਹਨਾਂ ਦੇ ਨਾਲ, ਮੈਂ ਤੁਹਾਨੂੰ ਸਿੱਧੀ ਤਰ੍ਹਾਂ ਦੱਸਦਾ ਹੁਣ।
ਨਾ ਪੁੱਤ, ਐ ਨਹੀਂ ਕਰੀਦਾ ਹੁੰਦਾ।
ਮੰਮੀ, ਮੇਰਾ ਤਾਂ ਚਿੱਤ ਅੱਕਿਆ ਪਿਆ, ਮੈਥੋਂ ਨਹੀਂ ਚੌਧਰ ਪੁਣਾ ਜਿਹਾ ਝੱਲਿਆ ਜਾਂਦਾ ਇਹਨਾਂ ਦਾ।
ਤੇ ਅਸੀਂ ਵੀ ਕੱਟੀ ਜਾਂਦੇ ਪੁੱਤ, ਵੀਹ ਵੀਹ ਸਾਲ ਹੋ ਗਏ। ਤੂੰ ਖਬਰਾਂ ਕਿਉਂ ਕੋਈ ਖਾਣ ਦਾ ਨਹੀਂ ਘਾਟਾ, ਕੋਈ ਪਹਿਨਣ ਦਾ ਨਹੀਂ।
ਤੁਸੀਂ ਨਹੀਂ ਬੋਲਦੇ ਫਿਰ ਮੰਮੀ, ਤੁਸੀਂ ਕੱਟ ਲੈਂਦੇ, ਮੈਥੋਂ ਨਹੀਂ ਕੱਟਿਆ ਜਾਂਦਾ, ਮੈਂ ਨਹੀਂ ਕੱਟਣਾ ਇਹਨਾਂ ਦੇ ਨਾਲ, ਠੀਕ ਆ ਨਾ?
ਐਵੇਂ
ਨਹੀਂ ਫਿਰ ਅੱਡ ਵੀ ਨਹੀਂ ਹੋਣਾ ਪਿੰਦਰੇ ਨੂੰ ਕਿ ਅੱਡ ਵੀ ਨਹੀਂ ਹੋਣਾ ਫਿਰ ਅਸੀਂ ਤਾਂ।
ਮੈਂ ਵੇਖੋ, ਮੈਂ ਅੱਜ ਤਾਂ ਮੈਂ ਛੱਡੇ ਕੱਪੜੇ, ਕੱਲ ਨੂੰ ਮੈਂ ਭਾਂਡੇ, ਰੋਟੀ ਟੁੱਕ ਸਾਰਾ ਕੁਝ ਛੱਡੂੰਗੀ।
ਹੂੰ
ਲੈ, ਇਹ ਕੀ ਗੱਲ ਬਣੀ ਫਿਰ?
ਮੈਂ ਨਹੀਂ, ਬਸ ਮੈਂ ਤੁਹਾਨੂੰ ਸਿੱਧੀ ਤਰ੍ਹਾਂ ਦੱਸਦਾ, ਅੱਡ ਹੋਣਾ ਹੋ ਜਾਓ, ਮੈਥੋਂ ਨਹੀਂ ਆ ਨਿੱਤ ਨਿੱਤ ਐਡਾ ਐਡਾ ਢੇਰ ਭਾਂਡਿਆਂ ਦਾ ਮਾਂਜਿਆ ਜਾਂਦਾ, ਕਿਤੇ ਕੱਪੜੇ ਧੋ ਲਓ, ਐਡਾ ਐਡਾ ਲੰਗਰ ਥੱਪ ਲਓ, ਸਾਂਝਾ ਪਰਿਵਾਰ। ਮੈਂ ਨਹੀਂ ਰਹਿਣਾ, ਮੈਂ ਤਾਂ ਇਕੱਲੀ ਨੇ ਰਹਿਣਾ ਏ।
ਤੇ ਕੱਲੀ ਹੋ ਕੇ ਵੀ ਕੰਮ ਤਾਂ ਕਰਨਾ ਹੀ ਪੈਣਾ ਹੈ, ਕੰਮ ਤਾਂ ਉਹੀ ਹੋਇਆ ਕਰੂਗਾ, ਸਗਾਂ ਦੀ ਵਧੂਗਾ ਕੰਮ ਤਾਂ, ਹੁਣ ਤਾਂ ਵੰਡ ਕੇ ਹੋ ਜਾਂਦਾ।
ਕੰਮ ਤਾਂ ਉਹੀ ਹੋਊਗਾ, ਐ ਤਾਂ ਕਿਉਂ ਵਧੂਗਾ? ਰੋਟੀਆਂ ਨਿਆਣਿਆਂ ਲਾਉਣੀਆਂ ਪੈਂਦੀਆਂ ਨੇ ਜਿਹੜੀਆਂ ਉਹ
ਲੈ ਕੌਣ ਸਮਝਾਵੇ ਉਹਨੂੰ?
ਤੇ ਇਕੱਠ ਦੇ ਵਿੱਚ ਕੁਛ ਪੁੱਤ ਹਾਂ ਬਣਦਾ ਹੀ ਆ ਵੇਖ ਟੱਬਰ ਦੇ ਵਿੱਚ ਹੈ, ਉਹਨਾਂ ਦੀ ਵੀ ਜ਼ਮੀਨ ਆ, ਜਾਇਦਾਦ ਹੈ।
ਉਹਨਾਂ ਨੇ ਤਾਂ ਮੰਮੀ ਦੋ ਦੋ ਕੁੜੀਆਂ ਨੇ ਹੈ, ਸਾਰਾ ਕੁਝ ਉਹਨਾਂ ਨੂੰ ਕਿਤੇ ਕਿਹਦਾ ਕੁਛ ਆ ਗਿਆ, ਕਿਤੇ ਕਿਹਦਾ ਕੁਛ ਆ ਗਿਆ। ਆਪਣਾ ਕੀ ਹੈ? ਆਪਾਂ ਉਹੀ ਨਾਲ ਢੂਈ ਕਟਾਈ ਜਾਂਦੇ ਉਹਨਾਂ ਦੇ।
ਨਹੀਂ ਨਹੀਂ, ਧੀਆਂ ਦੀ ਤਾਂ ਕਿਸਮਤ ਆ, ਫਿਰ ਉਹਨਾਂ ਦਾ ਹਿੱਸਾ ਵੀ ਆ ਪੁੱਤ ਧੀਆਂ ਦਾ। ਮੈਂ ਤਾਂ ਇਹ ਕਹਿੰਦੀ ਆ ਵੀ ਇਕੱਠ ਨਾਲ ਦੀ ਰੀਸ ਨਹੀਂ।
ਮੈਨੂੰ ਨਹੀਂ ਪਤਾ ਮੰਮੀ,
ਅੱਜ ਤਾਂ ਮੈਂ ਉਹਨਾਂ ਨੂੰ ਦੱਸਿਆ ਨਹੀਂ ਭਾਈ ਤੁਹਾਡੇ ਕੱਪੜੇ ਨਹੀਂ ਧੋਤੇ, ਮੈਂ ਧੋ ਕੇ ਪਾਤੇ। ਤੇ ਜੇ ਕੱਲ ਨੂੰ ਪਤਾ ਲੱਗਾ ਕੀ ਮਨ ਤੇ ਬੀਤੂ ਉਹਨਾਂ ਦੇ।
ਮੈਂ ਨਹੀਂ ਰਹਿਣਾ ਮੰਮੀ, ਮੈਂ ਅੱਡ ਹੋਣਾ ਹੋ ਜਾਊ, ਮੈਂ ਤੁਹਾਨੂੰ ਦੱਸਦਾ। ਤੇ ਨਹੀਂ, ਮੈਂ ਤਾਂ ਚੱਲੀ ਆ ਪਿੰਡ, ਮੈਂ ਨਹੀਂ ਇੱਥੇ ਰਹਿਣਾ। ਜਿੱਦੇ ਅੱਡ ਹੋ ਜਾਓਗੇ ਨਾ, ਉਹਦੇ ਮੈਂ ਮੁੜ ਕੇ ਆ ਜਾਊਂਗੀ।
ਚੱਲ ਠੀਕ ਹੈ, ਤੂੰ ਜਾ ਵੜਾ ਪਿੰਡ ਹੀ ਜਾ ਵੜਾ ਫਿਰ, ਹੋਰ ਤਾਂ ਕੋਈ ਹੱਲ ਹੀ ਨਹੀਂ ਫਿਰ ਹੁਣ ਇੱਕੋ ਦਮ ਅੱਡ ਤੈਨੂੰ ਕਿੱਥੇ ਕਰ ਦਗੇ।
ਬੂ ਮੈਂ ਮਰ ਜਾ, ਮੈਂ ਤਾਂ ਇਹਨਾਂ ਦੀਆਂ ਗੱਲਾਂ ਸੁਣ ਲਈਆਂ ਤੇ ਗੱਲ ਤਾਂ ਇਹ ਕਿੰਨੀ ਵਧਾਈ ਬੈਠੇ ਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਮੈਨੂੰ ਤਾਂ ਮੇਰੀ ਭੈਣ ਨੇ ਮੇਰੇ ਕੋਲ ਗੱਲ ਹੀ ਨਹੀਂ ਕੀਤੀ। ਇਹ ਤਾਂ ਅੱਡ ਹੋਣ ਤੱਕ ਦੀਆਂ ਗੱਲਾਂ ਆਈਆਂ ਪਈਆਂ ਸਾਡੇ ਘਰੇ ਤਾਂ। ਹੈਂ, ਇਹ ਤਾਂ ਬਹੂ ਤਾਂ ਹੀ ਭੈਣ ਕਰਦੀ ਰਹਿੰਦੀ ਹੈ, ਬਹੂ ਦਾ ਸੁਭਾਅ ਭੈੜਾ। ਮੈਨੂੰ ਪਤਾ ਨਹੀਂ ਲੱਗਦਾ ਨਾ ਮੈਨੂੰ ਉਹਨੇ ਖੁੱਲ੍ਹ ਕੇ ਗੱਲ ਦੱਸੀ ਵੀ ਭੈਣੇ ਗੱਲ ਤਾਂ ਆਹ ਏ ਵੀ ਉਹ ਸ- ਐਡੇ ਵੱਡੇ ਸਾਂਝੇ ਪਰਿਵਾਰ 'ਚ ਨਹੀਂ ਰਹਿੰਦੀ। ਹੁਣ ਮੈਂ ਕੀ ਕਰਾਂ, ਉਹ ਤਾਂ ਅੱਡ ਹੋਣ ਦੀਆਂ ਗੱਲਾਂ ਕਰਦੀ ਆ। ਜੇ ਨਹੀਂ ਕਰਦੇ ਉਹ ਤਾਂ ਕਹਿੰਦੀ ਮੈਂ ਤਾਂ ਪੇਕੇ ਉੱਠ ਜੂ, ਨਾਲੇ ਜੇ ਉਹ ਪੇਕੇ ਉੱਠ ਗਈ ਸਾਡਾ ਜਲੂਸ ਨਿਕਲ ਜੂ। ਚਲ ਅੱਡ ਹੋ ਜਾਂਗੇ ਫਿਰ, ਅੱਡ ਵੀ ਤਾਂ ਹੁਣ ਹੁੰਦੇ ਹੀ ਆਏ ਆ ਲੋਕ, ਅੱਡ ਹੋਣ 'ਚ ਕੀ ਆ, ਬਹੁਤ ਚਿਰ ਨਿਭ ਗਈ ਸਾਡੀ। ਪਰ ਮੈਂ ਬਹੂ ਨੂੰ ਪੇਕੀ ਨਹੀਂ ਜਾਣ ਦਿੰਦੀ। ਬਹੂ ਪੇਕੀ ਜਾਵੜੀ, ਉਹ ਵੀ ਅਮਾਨਤ ਆ ਸਾਡੀ, ਉਹਨੂੰ ਵੀ ਅਸੀਂ ਸਾਂਭ ਕੇ ਰੱਖਣਾ। ਮੈਂ ਗੱਲ ਕਰਦੀ ਉਹਦੇ ਤਾਇਆ ਜੀ ਨਾਲ ਆ ਜਾਣ ਤੇ ਉਹਨਾਂ ਨੂੰ ਪਿੰਡ 'ਚ ਗਏ ਵੇ ਆ।
ਬਣਾ ਲਈ ਜਸਮੀਤ ਸਬਜ਼ੀ?
ਹਾਂ, ਬਣਾ ਲਈ ਮੰਮੀ, ਸਬਜ਼ੀ ਤਾਂ ਬਣਾ ਲਈ ਮੈਂ, ਬਸ ਆਟਾ ਵੀ ਗੁੰਨਣਾ, ਫਿਰ ਰੋਟੀਆਂ ਹੀ ਲਾਉਣੀਆਂ ਕੱਲੀਆਂ, ਬਣਾ ਦੂੰਗੀ ਮੈਂ ਮੁੜ ਕੇ।
ਅੱਛਾ ਠੀਕ ਆ, ਆਹੋ ਚੱਲ।
ਹਾਂ,
ਕਾਹਦੀ ਪੁੱਤ ਸਬਜ਼ੀ ਕਾਹਦੀ ਬਣਾਈ ਅੱਜ?
ਭਿੰਡੀਆਂ ਬਣਾਈਆਂ ਤਾਈ ਜੀ।
ਅੱਛਾ। ਕੁੜੀ ਕਮਲਜੀਤ, ਮੈਂ ਤੈਨੂੰ ਇੱਕ ਗੱਲ ਪੁੱਛਾਂ?
ਹੂੰ ਹਾਂ।
ਮੈਂ ਤੁਹਾਡੀਆਂ ਸਾਰੀਆਂ ਗੱਲਾਂ ਉੱਥੇ ਖੜੀ ਨੇ ਸੁਣ ਲਈਆਂ ਜਿਹੜੀਆਂ ਤੂੰ ਪਿੰਦਰ ਤੇ ਜਸਮੀਤ ਵਹੁਟੀ ਦੇ ਨਾਲ ਕੀਤੀਆਂ।
ਅੱਛਾ।
ਤੂੰ ਐਡੀ ਵੱਡੀ ਗੱਲ ਮੈਥੋਂ ਲੁਕੋ ਕੇ ਰੱਖੀ ਵੀ ਘਰ ਦੇ ਵਿੱਚ ਕੀ ਕੁਛ ਹੋਈ ਜਾਂਦਾ, ਮੈਨੂੰ ਭੋਰਾ ਹੀ ਨਾ ਪਤਾ ਲੱਗਣ ਦਿੱਤਾ।
ਨਹੀਂ, ਮੈਂ ਕਿਹਾ ਚੱਲ ਕੀ ਦੱਸਣਾ ਭੈਣੇ, ਇਹ ਕੋਈ ਬਹਾਦਰੀ ਵਾਲੀ ਗੱਲ ਸੀ। ਮੈਨੂੰ ਐ ਸੀ ਕੀ ਇਹ ਚੱਲ ਵਿੱਚੇ ਵਿੱਚ ਲੋਟ ਆ ਜੇ, ਮੈਂ ਤੇ ਮੁੰਡਾ ਨੂੰ ਲੋਟ ਕਰ ਲਾਂਗੇ, ਪਰ ਕਾਹਨੂੰ ਭੈਣੇ, ਮੈਨੂੰ ਹੁਣ ਆਏ ਆ ਵੀ ਇਹਨਾਂ ਦੇ ਦੋਵਾਂ ਜੀਆਂ ਦੇ ਵਿੱਚ ਵਿੜੋ ਨਾ ਪੈ ਜੇ ਹਨਾ, ਤੇ ਚੱਲ।
ਹੂੰ। ਮੇਰੀ ਗੱਲ ਸੁਣ, ਲੋਕ ਕਿਹੜਾ ਅੱਡ ਨਹੀਂ ਹੁੰਦੇ ਆਏ।
ਹੂੰ
ਜੇ ਹੁਣ ਇਹ ਆਪਣੇ ਨਾਲ ਨਹੀਂ ਰਹਿਣਾ ਚਾਹੁੰਦੀ, ਕੋਈ ਨਾ, ਮੈਨੂੰ ਅੱਡ ਮਨਜ਼ੂਰ ਹੈ, ਮੈਂ ਆਪਦੀਆਂ ਅੱਡ ਰੋਟੀਆਂ ਪਕਾ ਲਊ। ਜੇ ਇਹ ਵਹੁਟੀ ਕਹਿੰਦੀ ਹੈ ਮੈਥੋਂ ਸਾਂਝੇ ਪਰਿਵਾਰ ਦੇ ਵਿੱਚ ਨਹੀਂ ਰਿਹਾ ਜਾਂਦਾ ਏਡੇ ਵੱਡੇ ਦੇ ਵਿੱਚ, ਤੇ ਮੈਂ ਅੱਡ ਹੋ ਜੂ। ਪਰ ਜੇ ਬਹੂ ਕਹਿੰਦੀ ਹੈ ਪੇਕੀ ਜਾਣਾ, ਪੇਕੀ ਤਾਂ ਨਹੀਂ ਮੈਂ ਉਹਨੂੰ ਜਾਣ ਦਿੰਦੀ, ਪੇਕੀ ਜਾ ਕੇ ਤਾਂ ਆਪਣਾ ਜਲੂਸ ਨਿਕਲ ਜੂਗਾ।
ਹੋਰ ਹਾਂ ਤਾਂ ਮੈਂ ਉਹਨੂੰ ਸਮਝਾਉਂਦੀ ਸੀ। ਤੇ ਫਿਰ ਨਾਲੇ ਭੈਣੇ ਮੇਰੀ ਗੱਲ ਸੁਣ ਵੀ ਚੱਲ ਤੂੰ ਤਾਂ ਅੱਡ ਪਕਾ ਲੇਂਗੀ, ਲੋਕ ਕੀ ਕਹਿਣਗੇ ਹਨਾ ਵੀ ਚੱਕ ਕੇ ਅੱਡ ਕਰਤਾ ਇਹਨਾਂ ਨੂੰ।
ਨਹੀਂ ਨਹੀਂ, ਲੋਕਾਂ ਨੂੰ ਕੀ ਹੈ, ਜਦੋਂ ਹੁਣ ਆਪਣੀ ਫਿਰ ਬਹੂ ਨੂੰ ਤਾਂ ਨਹੀਂ, ਬਹੂ ਨਾਲ ਤਾਂ ਨਹੀਂ ਰੌਲਾ ਪਾਉਣਾ ਆਪਾਂ।
ਹੂੰ ਨਾਲੇ ਉਹੀ ਗੱਲ, ਵੀਹ ਵੀਹ ਬਾਈ ਬਾਈ ਸਾਲ ਹੋ ਗਏ, ਆਪਾਂ ਤਾਂ ਕਿਤੇ ਇੱਕ ਦੂਜੇ ਤੋਂ ਬਿੰਦ ਪਾਸੇ ਨਾ ਹੋਈਆਂ ਹਨਾ, ਤੇ ਹੁਣ ਬਹੂ ਦਾ ਕਰਕੇ ਆਪਾਂ ਨੂੰ ਤਾਂ।
ਹਾਂ, ਪਾਸੇ ਤਾਂ ਨਹੀਂ ਹੋਈਆਂ, ਆਪਾਂ ਤਾਂ ਇੱਕ ਦੂਜੇ ਬਿਨਾਂ ਸਾਰਿਆ ਨਹੀਂ ਜਾਂਦਾ। ਆਪਾਂ ਤਾਂ ਇੱਕ ਮੰਜੇ ਤੇ ਬਹਿੰਦੀਆਂ, ਇੱਕ ਤੇ ਰੋਟੀ ਖਾਂਦੀਆਂ ਬਹਿ ਕੇ।
ਹੂੰ
ਤੇ ਫਿਰ ਹੁਣ ਉਹ ਆਏ ਆ ਵੀ ਉਹ ਬੱਚਿਆਂ ਦਾ ਅੱਜ ਕੱਲ੍ਹ ਹਾਜ਼ਮਾ ਹੈ ਨਹੀਂ ਨਾ।
ਹੋਰ ਨਹੀਂ ਸੀ ਨਾ ਬਸ।
ਹੂੰ। ਹਾਂ, ਉਹ ਗੱਲ ਨੂੰ ਸਹਾਰ ਦੇ ਨਾਲੇ ਆਪਾਂ ਤਾਂ, ਮੈਂ ਤਾਂ ਕਦੇ ਗੱਲ ਕਹੀ ਨਹੀਂ, ਬਸ ਊਂ ਹੀ ਉਹਨੂੰ ਚਿੱਤ 'ਚ ਹੀ ਸੱਜ ਗਿਆ ਵੀ ਐਡਾ ਪਰਿਵਾਰ ਆ ਸਾਡਾ ਸਾਂਝਾ ਆਪਣਾ।
ਆਹੋ, ਅੱਜ ਕੱਲ੍ਹ ਤਾਂ ਜਵਾਕਾਂ ਨੂੰ ਐਂ ਹੋ ਜਾਂਦਾ ਵੀ ਬਸ ਅਸੀਂ ਅਸੀਂ ਹੋਈਏ ਤੇ ਦੂਜਾ ਬੰਦਾ ਨਾ ਹੋਵੇ, ਆਹੀ ਗੱਲ ਆ ਨਾ।
ਹਾਂ ਹਾਂ, ਉਹ ਆਏ ਆ, ਬੱਚੇ ਰਹਿੰਦੇ ਨਹੀਂ ਅੱਜ ਕੱਲ੍ਹ ਸਾਂਝੇ ਪਰਿਵਾਰ 'ਚ, ਉਹਨਾਂ ਦੀ ਉਹ ਰੁਚੀ ਨਹੀਂ ਹੁੰਦੀ ਪਰਿਵਾਰ ਦੇ ਵਿੱਚ ਰਹਿਣ ਦੀ।
ਹਾਂ ਹਾਂ
ਹਾਂ,
ਤੇ ਬਣਦਾ ਹੀ ਆ ਸਾਂਝੇ ਪਰਿਵਾਰ 'ਚ, ਜੇ ਜਿੰਨੇ ਖਾਂਦੇ ਆ ਉਹਨੇ ਕੰਮ ਵੀ ਕਰਦੇ ਆ।
ਚੱਲ ਕੋਈ ਨਾ, ਤੂੰ ਚਿੱਤ ਨਾ ਖਰਾਬ ਕਰ ਆਪਦਾ ਵੀ ਖਾਣੀ ਮੈਥੋਂ ਭੈਣ ਪਾਸੇ ਉੱਠ ਜੂ।
ਹੂੰ
ਪਾਸੇ ਕਿਉਂ ਹੋਣਾ, ਆਪਾਂ ਉਹਦੀ ਰੋਟੀ ਅੱਡ ਕਰ ਦਿਆਂਗੇ ਵਹੁਟੀ ਦੀ ਇਕੱਲੀ, ਤੇ ਵਾਹੀ ਆਪਾਂ ਇਕੱਠੀ ਰੱਖਾਂਗੇ। ਅੱਡ ਮੈਂ ਕੀ ਕਿਤੇ ਹੋਰ ਜਾਣਾ, ਇੱਥੇ ਹੀ ਆਪਾਂ ਬੈਠੀਆਂ ਰਿਹਾ ਕਰਾਂਗੇ, ਬਸ ਗੱਲਾਂ ਕਰੀ ਜਾਵਾਂਗੇ।
ਹਾਂ
ਵਿਹੜਾ ਤਾਂ ਆਪਣਾ ਇੱਕ ਹੀ ਰਹੂਗਾ, ਆਪਾਂ ਕਿਹੜਾ ਵਿਹੜੇ 'ਚ ਕੰਧ ਕੱਢਣੀ ਆ?
ਹਾਂ ਸਹੀ। ਹਾਂ
ਕੰਧ ਨਹੀਂ ਆਪਾਂ ਕੱਢਦੇ, ਕੋਈ ਨਾ, ਤੂੰ ਦਿਲ ਨਾ ਛੋਟਾ ਕਰ।
ਹਾਂ ਚੱਲ,
ਹਾਂ, ਆਏ ਤਾਂ ਫਿਰ ਹੁਣ ਆਪਾਂ ਇਕੱਠੀਆਂ ਰਹੀਆਂ, ਚਿੱਤ ਤਾਂ ਖਰਾ।
ਤੇ ਮੇਰੀ ਵੀ ਬੇਵੱਸੀ ਆ ਫਿਰ, ਹੁਣ ਮੈਂ ਵੀ ਕੀ ਕਰਾਂ।
ਹਾਂ, ਤੇਰੀ ਵੀ ਬੇਵੱਸੀ ਆ, ਕੋਈ ਨਾ, ਸ਼ਾਬਾਸ਼ ਏ ਤੇਰੇ, ਤੂੰ ਬਹੁਤ ਸਾਲ ਭਾਈ ਸਾਡੇ ਨਾਲ ਕੱਟ ਲਏ।
ਹਾਂ ਹਾਂ।
ਜਿਵੇਂ ਮੈਂ ਕਹਿੰਦੀ ਸੀ ਉਵੇਂ ਤੂੰ ਮੇਰੇ ਮਗਰ ਲੱਗਦੀ ਸੀ।
ਹਜੇ ਵੀ ਦੇਖ ਲਾ, ਕਹਿੰਦੀ ਐ ਵੀ ਇਕੱਠੀਆਂ ਰਹਿ ਲਾਂਗੀਆਂ ਆਪਾਂ, ਕੰਧ ਨਹੀਂ ਕੱਢਦੀਆਂ ਗੀਆਂ, ਮੇਰੇ ਬਿਨਾਂ ਆਖੇ ਕਿਹੜਾ ਜੀ ਨਹੀਂ ਲੱਗਣਾ, ਜਾਂ ਤੇਰਾ ਨਹੀਂ ਜੀ ਲੱਗਣਾ, ਮੇਰਾ ਨਹੀਂ ਜੀ ਲੱਗਣਾ। ਕੰਧ ਤਾਂ ਮੈਂ ਕਢਾ ਕੇ ਹਟੂੰਗੀ, ਇਹ ਤਾਂ ਹੈ ਨਹੀਂਗਾ ਵੀ ਬਿਨਾਂ ਕੰਧ ਤੋਂ ਹੀ ਮੈਂ ਇਹਨਾਂ ਨੂੰ ਘਰੇ ਰੱਖੀ ਜਾਊਂਗੀ। ਰੋਟੀ ਟੁੱਕ ਸਭ ਕੁਛ ਅੱਡ ਕਰਵਾਉਂਗੀ, ਕੋਠੀ ਰੱਖੂੰਗੀ ਮੈਂ ਤੇ ਉਹਨਾਂ ਨੂੰ ਪੁਰਾਣਾ ਘਰ ਦੇਊਂਗੀ। ਕੋਈ ਨਹੀਂ, ਮੈਂ ਵੀ ਦੇਣੀ ਹੈ, ਕਿਵੇਂ ਇਸ ਘਰ ਦੇ ਵਿੱਚ ਹੀ ਰਹਿੰਦੀ ਆ। ਚਲ ਵਧੀਆ ਅੱਡ ਹੋਣਗੇ, ਸਮਾਂ ਦੀ ਇਹਨੇ ਵੀ ਗੱਲਬਾਤ ਕੀਤੀ ਹੈ, ਵਧੀਆ ਚਾਰ ਰੋਟੀਆਂ ਲਾਇਆ ਕਰਾਂਗੇ ਆਰਾਮ ਨਾਲ, ਟਾਈਮ ਨਾਲ ਕੰਮ ਨਿਬੇੜ ਕੇ ਟਾਈਮ ਨਾਲ ਬਹਿ ਜਾਇਆ ਕਰਾਂਗੇ, ਨਾ ਕਿਸੇ ਦੀ ਹੂੰ ਤੇ ਨਾ ਕਿਸੇ ਦੀ ਹੈ। ਚਲ ਦੁੱਧ ਦੁੱਧ ਮੇਰਾ ਤੱਤਾ ਹੋ ਗਿਆ, ਸਬਜ਼ੀ ਵੀ ਮੇਰੀ ਬਣ ਗਈ ਹੈ। ਨਹੀਂ ਹੁਣ ਤਾਂ ਵੇਖ ਲੈ ਚਾਰ ਪੰਜ ਮਹੀਨੇ ਹੋ ਗਏ ਆ, ਆਰਾਮ ਨਾਲ ਸੌਖੀ ਹੋਏ ਨੇ, ਮਿੰਟ ਵਿੱਚ ਦੀ ਲਾ ਕੇ ਦੋ ਰੋਟੀਆਂ ਤੇ ਵਿਹਲੀ ਹੋ ਜਾਣੀ। ਲੈ ਹਜੇ ਸੱਤ ਵਜੇ ਆ ਤੇ ਵਿਹਲੀ ਵੀ ਹੋ ਗਈ। ਅੱਗੇ ਸਾਰਾ ਦਿਨ ਖਪੀ ਜਾਂਦੀ ਰਹਿੰਦੀ ਸੀਗੀ ਮੈਂ, ਉਹ ਕਰ ਲੈ ਤੇ ਉਹ ਕਰ ਲੈ।
ਮੰਮੀ ਜੀ, ਮੰਮੀ ਕਿਵੇਂ ਹੋ?
ਠੀਕ ਆ ਪੁੱਤ।
ਠੀਕ ਆ ਹੁਣ ਤੁਹਾਡਾ ਸਰੀਰ ਜਾ?
ਨਾ ਕਿੱਥੇ, ਮੈਂ ਤਾਂ ਧੜਕਣ ਵਾਲੀ ਵਧੀ ਪਈ ਆ, ਮੈਂ ਤਾਂ ਗੋਲੀਆਂ ਲੈ ਕੇ ਪਈ ਸੀ ਦਵਾਈਆਂ ਲੈ ਕੇ।
ਅੱਛਾ, ਉਹ ਨਾ ਮੈਂ ਤਾਂ ਇਹ ਗੱਲ ਕਰਨੀ ਸੀ ਮੰਮੀ, ਉਹ ਮੰਮੀ ਦਾ ਫੋਨ ਆਇਆ ਸੀਗਾ ਪਿੰਡ ਵਾਲੀ ਦਾ, ਤੇ ਉਹ ਬਾਹਲੀ ਬਿਮਾਰ ਜੀ ਹੋਈ ਪਈ ਹਸਪੀਟਲ 'ਚ ਆ।
ਹਾਂ। ਅੱਛਾ।
ਉਹ ਕਹਿੰਦੇ ਸੀਗੇ ਵੀ ਤੂੰ ਆ ਜਾਂਦੀ ਦੋ ਕੁ ਦਿਨ।
ਅੱਛਾ, ਠੀਕ ਆ।
ਹੂੰ।
ਤੇ ਜਾਂ ਤਾਂ ਤੂੰ ਪੁੱਤ ਵੜਦੀ, ਮੈਂ ਤੈਨੂੰ ਰੋਕਦੀ ਕਾਹਨੂੰ, ਪਰ ਮੇਰਾ ਆਪਦਾ ਨੀ ਸਰੀਰ ਠੀਕ ਹੈਗਾ ਅੱਜ।
ਹੂੰ।
ਮੇਰੇ ਤੋਂ ਤਾਂ ਧਾਰਾਂ ਧੂਰਾਂ ਨੀ ਨਿਕਲਦੀਆਂ, ਫਿਰ ਖੇਤ ਝੋਨਾ ਲਾਈ ਜਾਂਦੇ, ਚਾਹ ਚੂ ਕਰਨੀ ਆ ਨਾ ਪਿੰਦਰ ਨੂੰ ਧਾਰਾਂ ਆਉਂਦੀਆਂ।
ਫੇਰ ਤੁਸੀਂ ਐਂ ਕਰੋ ਨਾ, ਤੁਸੀਂ ਤਾਈ ਜੀ ਨੂੰ ਪੁੱਛਿਓ ਜੇ ਉਹ ਚੋ ਦੇਣ ਤਾਂ।
ਨਾ ਪੁੱਤ, ਮੈਂ ਨੀ ਤਾਈ ਨੂੰ ਪੁੱਛਦੀ, ਮੈਨੂੰ ਤਾਂ ਸ਼ਰਮ ਆਉਂਦੀ ਹੈ। ਤੂੰ ਦੇਖ ਲਾ, ਆਪ ਪੁੱਛਣਾ ਪੁੱਛਿਆ, ਨਹੀਂ ਤੇਰੀ ਮਰਜ਼ੀ।
ਮੈਂ ਕੀ ਕਰਾਂ, ਚੱਲ ਮੈਂ ਵੇਹਨੀ ਮੰਮੀ ਫਿਰ ਕੀ ਬਣਦਾ ਏ। ਚਲੋ ਪੈ ਜਾਓ ਤੁਸੀਂ। ਕੀ ਕਰਾਂ ਹੁਣ ਮੈਂ, ਤਾਈ ਜੀ ਕੋਲ ਜਾਵਾਂ ਕਿ ਨਾ ਜਾਵਾਂ? ਇਹ ਵੀ ਜੱਬ ਹੀ ਪੈ ਗਿਆ। ਹੁਣ ਤਾਂ ਵਧੀਆ ਹੁੰਦਾ ਸੀ, ਇਕੱਠਾ ਪਰਿਵਾਰ ਸੀ, ਟੈਨਸ਼ਨ ਤਾਂ ਨਹੀਂ ਹੁੰਦੀ ਸੀ, ਜਦੋਂ ਮਰਜ਼ੀ ਝੋਲਾ ਚੱਕੋ ਤੇ ਤੁਰ ਜਾਓ। ਹੁਣ ਮੈਂ ਜੇ ਪੁੱਛਣ ਜਾਨੀ ਹਾਂ ਤਾਂ ਸ਼ਰਮ ਜਿਹੀ ਵੀ ਆਉਂਦੀ, ਉਹਨੇ ਕਹਿਣਾ ਉਹ ਤਾਂ ਛੇਤੀ ਅੱਡ ਹੋਣ ਦੀਆਂ ਗੱਲਾਂ ਕਰਦੀ ਸੀਗੀ, ਹੁਣ ਲੱਗ ਗਿਆ ਪਤਾ। ਚੱਲ ਵੇਹਨੀ ਆ ਮੈਂ ਜਾ ਕੇ ਤਾਂ ਆਉਣੀ ਆ, ਇੱਕ ਵਾਰ ਨੀਵੀਂ ਜਿਹੀ ਹੋ ਕੇ ਜਾ ਵੜਨੀ ਆ। ਚੱਲ ਹੋ ਫਿਰਦੇ ਤਾਈ ਜੀ, ਸ਼ਰਮ ਜਿਹੀ ਵੀ ਆਉਂਦੀ, ਕਿਵੇਂ ਗੱਲ ਕਰਾਂ ਜਾ ਕੇ ਹੁਣ ਤਾਂ। ਤਾਈ ਜੀ ਸਤਿ ਸ਼੍ਰੀ ਅਕਾਲ ਤਾਈ ਜੀ,
ਨੀ ਵਾਖਰੂ, ਸਤਿ ਸ੍ਰੀ ਅਕਾਲ। ਨੀ ਵਾਖਰੂ ਧੀਏ,
ਹੋਰ ਠੀਕ ਹੋ?
ਮੈਂ ਆਉਣਾ ਹੈ ਮੇਰੀ ਧੀ ਦਾ ਅੱਜ।
ਉਹ ਬਸ ਉਹੀ ਤਾਈ ਜੀ, ਬਸ ਮੈਂ ਕਿਹਾ ਚੱਲ ਗੇੜਾ ਜਿਹਾ ਕੱਢੇ ਹੋਣੀ। ਹੋਰ ਤੁਸੀਂ ਠੀਕ ਹੋ?
ਠੀਕ ਠਾਕ ਆ ਪੁੱਤ, ਵਧੀਆ ਏ। ਹਾਂ ਹਾਂ, ਠੀਕ ਤਾਂ ਕਾਹਦੇ ਆ।
ਅੱਛਾ ਅੱਛਾ। ਹਾਂਜੀ
ਹਾਂ, ਹੌਲੀ ਹੌਲੀ ਹੁਣ ਜੀ ਲੱਗਿਆ ਸਾਡਾ ਮਾੜਾ ਜਿਹਾ ਐ, ਫਿਰ ਹੁਣ ਐਡੇ ਟੱਬਰ ਚੋਂ ਆਏ ਸੀ ਹਨਾ।
ਹਾਂਜੀ ਤਾਈ ਜੀ, ਇਹ ਤਾਂ ਹੈ ਤਾਈ ਜੀ, ਹਾਂ ਇਹ ਤਾਂ ਹੈ।
ਹਾਂ ਹਾਂ, ਹੋਰ ਸੁਣਾ, ਘਰੇ ਸਾਰੇ ਠੀਕ ਆ?
ਸਾਰੇ ਵਧੀਆ ਹਾਂਜੀ ਤਾਈ ਜੀ। ਉਹ ਮੰਮੀ ਸੀਗੀ, ਮੰਮੀ ਦੀ ਧੜਕਣਾ ਜੀ ਵਧੀ ਪਈ ਆ, ਉਹ ਬਿਮਾਰ ਜੇ ਹੋਏ ਪਏ ਆ।
ਅੱਛਾ, ਮੰਮੀ ਕਿਵੇਂ ਆ ਤੇਰੀ? ਹੂੰ। ਕਮਲਜੀਤ ਦੀ?
ਹਾਂਜੀ ਤੇ ਹਾਂਜੀ ਹਾਂਜੀ ਤੇ ਉਹ ਇੱਕ ਮੇਰੇ ਮੰਮੀ ਵੀ ਬਿਮਾਰ ਹੋਏ ਪਏ ਆ ਪਿੰਡ ਵਾਲੇ, ਤੇ ਉਹ ਵੀ ਹਾਂਜੀ ਉਹਨਾਂ ਦਾ ਫੋਨ ਆਈ ਜਾਂਦਾ ਵੀ, ਉਹ ਵੀ ਬਸ ਐਂ ਬਿਮਾਰ ਹੀ ਰਹਿੰਦੇ ਮੰਮੀ, ਉਹਨਾਂ ਦਾ ਪਤਾ ਹੀ ਨਹੀਂ ਲੱਗਦਾ ਕੁਛ ਕੀ ਹੋ ਜਾਂਦਾ ਕੀ ਹੋ ਜਾਂਦਾ ਨਾ।
ਅੱਛਾ, ਉਹਦੀ ਪਹਿਲਾਂ ਹੀ ਵੱਧ ਹੀ ਜਾਂਦੀ ਸੀ। ਹੂੰ। ਅੱਛਾ, ਉਹ ਮੰਮੀ ਚੀਦੇ ਵਾਲੀ, ਉਹਨੂੰ ਉਹਦਾ ਕੀ ਦੁਖਣ ਲੱਗ ਗਿਆ? ਅੱਛਾ ਅੱਛਾ
ਤੇ ਉਹਨਾਂ ਦਾ ਫੋਨ ਆਈ ਜਾਂਦਾ ਵੀ ਤੂੰ ਆ ਜਾ, ਉਧਰੋਂ ਮੰਮੀ ਬਿਮਾਰ ਹੋਏ ਪਏ ਆ ਨਾ, ਉਹਨਾਂ ਨੂੰ ਮੈਂ ਛੱਡ ਕੇ ਜਾਣ ਜੋਗਰੀ, ਧਾਰਾਂ ਧੂਰਾਂ ਦਾ ਔਖਾ ਹੋ ਜਾਂਦਾ ਏ।
ਅੱਛਾ ਅੱਛਾ, ਤੇ ਨਾ ਕੋਈ ਨਾ ਪੁੱਤ, ਮੈਂ ਕਰਿਆ ਤੁਹਾਡਾ ਕੰਮ, ਉਹ ਕਿੱਡੀ ਕੁ ਗੱਲ ਆ ਫਿਰ। ਤੂੰ ਜਾ, ਜਿੰਨੇ ਦਿਨ ਲਾਉਣੇ ਲਾਇਆ, ਬੇਫਿਕਰ ਹੋ ਕੇ ਲਾਇਆ। ਧਾਰਾਂ ਆਈਆਂ ਮੈਂ ਕੱਢ ਦਿਆ ਕਰੂ, ਰੋਟੀ ਪਕਾ ਦਿਆ ਕਰੂ ਮੈਂ।
ਹਾਂਜੀ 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 ਤਾਈ ਜੀ, ਇਹ ਤਾਂ ਤੁਸੀਂ ਕੱਢ ਦੋਗੇ?
ਹਾਂ, ਲੈ ਧਾਰਾਂ ਮੈਂ ਕੱਢ ਦੂੰਗੀ। ਹਾਂ, ਹੁਣ ਮੈਂ ਕੱਢਣ ਹੀ ਲੱਗੀ ਸੀ, ਗੋਹਾ ਹਟਾਈ ਜਾਂਦੀ ਸੀ ਮੈਂ।
ਠੀਕ। ਅੱਛਾ।
ਹਾਂ, ਆਪਦੀਆਂ ਤਾਂ।
ਉਹ ਤਾਈ ਜੀ ਮੈਨੂੰ ਤਾਂ ਸ਼ਰਮ ਜੀ ਵੀ ਆਉਂਦੀ ਆ, ਪਰ ਮੈਂ ਤੁਹਾਡੇ ਤੋਂ ਮਾਫੀ ਮੰਗਦੀ ਆ ਤਾਈ ਜੀ, ਮੈਂ ਤੁਹਾਡੇ ਨਾਲ ਐਂ ਕੀਤਾ ਨਾ ਤੇ ਤੁਸੀਂ ਫੇਰ ਵੀ ਮੇਰਾ ਸਾਥ ਦਿੰਦੇ ਹੋ।
ਹਾਂ, ਨਹੀਂ ਕੋਈ ਨਾ ਪੁੱਤ, ਫਿਰ ਕੀ ਹੋ ਗਿਆ, ਤੂੰ ਨਿਆਣੀ ਸੀ ਹੈਂ। ਚੱਲ ਕੋਈ ਨਾ, ਮਹਾਰਾਜ ਨੇ ਹੁਣ ਵੀ ਤੈਨੂੰ ਸਮੱਤ ਬਖਸ਼ੀ ਆ।
ਹਾਂਜੀ ਤਾਈ ਜੀ, ਪਰ ਤੁਸੀਂ ਤਾਈ ਜੀ ਮੈਂ ਇਹੀ ਕਹਿੰਦੀ ਆ ਵੀ ਤੁਸੀਂ ਫੇਰ ਸਾਡੇ ਨਾਲ ਰਹਿਣ ਲੱਗ ਜਾਓ ਆ ਕੇ। ਤੁਸੀਂ ਇਹ ਪੁਰਾਣੇ ਘਰ 'ਚ ਨਾ ਰਹੋ, ਤੁਸੀਂ ਸਾਡੇ ਨਾਲ ਨਵੇਂ ਘਰ 'ਚ ਹੀ ਚੱਲੋ, ਕਿਉਂਕਿ ਜਿਹੜਾ ਸਾਂਝਾ ਪਰਿਵਾਰ ਹੁੰਦਾ ਨਾ, ਉਹਦਾ ਸੁੱਖ ਬਹੁਤ ਹੁੰਦਾ ਏ।
ਨਹੀਂ ਕੋਈ ਨਾ ਪੁੱਤ।
ਬੰਦਾ ਜਦੋਂ ਮਰਜ਼ੀ ਜਿੱਥੇ ਮਰਜ਼ੀ ਜਾਵੇ, ਦੁੱਖ ਦਾ ਸੁੱਖ ਦਾ ਸਾਂਝੇ ਪਰਿਵਾਰ 'ਚ ਬੰਦਾ ਸੁਣਦਾ ਏ। ਇਕੱਲਿਆਂ ਨੂੰ ਬਹੁਤ ਔਖਾ ਹੋ ਜਾਂਦਾ ਏ।
ਸੁਣਦਾ ਪੁੱਤ, ਇਹ ਤਾਂ ਹੈਗਾ। ਇਹ ਤਾਂ ਕੱਲਿਆਂ ਨੂੰ ਹੁਣ ਤੂੰ ਹੀ ਵੇਖ ਲੈ ਹੁਣ ਤੈਨੂੰ।
ਤੇ ਇਹ ਮੈਨੂੰ ਹੁਣ ਫੀਲ ਹੋਇਆ ਏ ਜੀ।
ਹਾਂ, ਵੀ ਤੈਨੂੰ ਧਾਰਾਂ ਦਾ ਔਖਾ ਹੋ ਗਿਆ, ਤੈਨੂੰ ਫਿਕਰ ਪੈ ਗਿਆ ਕੰਮ ਦਾ, ਹਨਾ?
ਹਾਂਜੀ ਹਾਂਜੀ ਹਾਂਜੀ।
ਅੱਗੇ ਤੂੰ ਛੱਡ ਕੇ ਤੁਰ ਜਾਂਦੀ ਸੀ।
ਉਦੋਂ ਮੈਨੂੰ ਮੱਤ ਨਹੀਂ ਸੀ ਤਾਈ ਜੀ, ਉਦੋਂ ਮੈਨੂੰ ਐਂ ਲੱਗਦਾ ਸੀਗਾ ਵੀ ਬਸ ਮੈਨੂੰ ਹੀ ਉਹ ਆ।
ਹੂੰ, ਨਿਆਣੀ ਸੀ। ਕੋਈ ਨਾ ਪੁੱਤ। ਹਾਂ,
ਤੇ ਬਸ ਮੈਂ ਤੁਹਾਡੇ ਤੋਂ ਮਾਫੀ ਮੰਗਦੀ ਤਾਈ ਜੀ, ਤੇ ਤੁਸੀਂ ਮੇਰੇ ਆਉਂਦੇ ਨੂੰ ਤੁਸੀਂ ਉੱਧਰ ਹੀ ਆ ਜਾਣਾ, ਸਾਰੇ ਕੱਪੜੇ ਲੀੜੇ ਲੈ ਕੇ, ਆਪਦੇ ਭਾਂਡੇ ਠੀਕਰ ਸਾਰਾ ਕੁਝ ਲੈ ਕੇ।
ਨਹੀਂ ਪੁੱਤ, ਮਾਫੀ ਵਾਲੀ ਕਿਹੜੀ ਗੱਲ ਆ ਮੇਰਾ ਪੁੱਤ। ਨਹੀਂ ਕੋਈ ਨਾ, ਉਹ ਤੇਰੇ ਤਾਇਆ ਜੀ ਆਉਣਗੇ, ਮੈਂ ਕੰਮ ਤੇਰਾ ਮੈਂ ਜ਼ਰੂਰ ਕਰਿਆ ਆਇਆ ਕਰੂੰ, ਉਹ ਤੇਰੇ ਤਾਏ ਤੋਂ ਪੁੱਛੇ ਵੀ ਨਾ, ਪਰ ਜਿਹੜੀ ਨਾਲ ਹੋਣ ਦੀ ਗੱਲ ਆ, ਉਹ ਤੇਰੇ ਤਾਇਆ ਜੀ ਆਉਣਗੇ, ਅਸੀਂ ਰਾਏ ਕਰਾਂਗੇ ਤੇ ਫੇਰ ਅਸੀਂ ਤੈਨੂੰ ਦੱਸਾਂਗੇ।
ਹਾਂਜੀ ਠੀਕ। ਨਹੀਂ ਨਹੀਂ, ਤਾਇਆ ਜੀ ਕੁਛ ਨਹੀਂ ਕਹਿੰਦੇ। ਨਹੀਂ ਨਹੀਂ, ਤਾਇਆ ਜੀ ਨੂੰ ਮੈਂ ਆਪੇ ਮਨਾ ਲੂੰ ਤਾਈ ਜੀ, ਤੇ ਤੁਸੀਂ ਉੱਧਰ ਆਇਓ ਹੁਣ।
ਹੂੰ, ਕੋਈ ਨਾ, ਤੂੰ ਜਾਇਆ ਕੋਈ ਨਾ, ਬੇਫਿਕਰ ਹੋ ਕੇ, ਚੰਗਾ।
ਠੀਕ ਹੈ ਤਾਈ ਜੀ, ਚੰਗਾ। ਠੀਕ ਹੈ ਤਾਈ ਜੀ।
ਹਾਂ, ਨਹੀਂ ਆਈ ਆਪਣਾ ਪਿਆਰ ਬਣਿਆ ਰਵੇ ਪੁੱਤ, ਕੋਈ ਨਾ।
ਠੀਕ ਹੈ ਤਾਈ ਜੀ।
ਹਾਂ, ਜਿੰਨੇ ਦਿਨ ਮਰਜ਼ੀ ਲਾਇਆ ਲੈ, ਇਹ ਕੋਈ ਗੱਲ ਆ?
ਚਲੋ ਵਧੀਆ, ਤਾਈ ਜੀ ਤਾਂ ਮੰਨ ਗਏ ਹੁਣ। ਬੜੇ ਖੁਸ਼ ਹੋਏ ਤਾਈ ਜੀ ਤਾਂ। ਹੁਣ ਇਹ ਇਕੱਠੇ ਰਹਿਣ ਲੱਗ ਜਾਣਗੇ ਨਾ ਸਾਡੇ ਨਾਲ ਤੇ ਵਧੀਆ ਹੋਊਗਾ ਹੁਣ।
ਹਾਂ।